ਕੁੜੀਏ, ਬਸ ਹੁਣ ਚੁੱਪ ਕਰ ਜਾ, ਕਿਉਂ ਰੋਈ ਜਾਨੀ ਐ? ਰੋ ਕੇ ਦੱਸ ਕੀ ਉਹ ਹੋ ਜਾਊਗਾ? ਮੇਰੀ ਧੀ, ਹੌਸਲਾ ਰੱਖ, ਰੋ ਨਾ।
ਰੋਵਾਂ ਕਿਉਂ ਨਾ? ਦੇਖੀ, ਆ ਪੁਰਾਣੇ ਜਿਹੇ ਘਰ ਚ ਲਿਆ ਕੇ ਸਿੱਟਤਾ ਆਪਾਂ ਨੂੰ, ਆਪ ਕੋਠੀਆਂ 'ਚ ਬੈਠੇ ਆ।
ਤੈਨੂੰ ਲੱਗਦਾ ਪੁੱਤ ਪੁਰਾਣਾ ਘਰ, ਇਹ ਪੁਰਾਣੇ ਘਰ 'ਚ ਤਾਂ ਆਪਣੀਆਂ ਤੇਰੇ ਪਿਓ ਦੀਆਂ ਯਾਦਾਂ ਜੁੜੀਆਂ ਹੋਈਆਂ। ਇਸ ਘਰ 'ਚ ਮੈਂ ਵਿਆਹ ਕੇ ਆਈ ਸੀ। ਤੂੰ ਆਏਂ ਰੱਬ ਦਾ ਸ਼ੁਕਰ ਕਰ ਹੱਥ ਬੰਨ੍ਹ ਕੇ ਵੀ ਪ੍ਰਮਾਤਮਾ ਸਾਨੂੰ ਇਸ ਘਰ 'ਚ ਰਹਿਣ ਦਾ ਮੌਕਾ ਮਿਲ ਗਿਆ। ਜੇ ਆਪਾਂ ਨੂੰ ਇਸ ਘਰੇ ਵੀ ਨਾ ਰਹਿਣ ਦਿੰਦੇ, ਫੇਰ ਆਪਾਂ ਕਿੱਥੇ ਜਾਂਦੇ?
ਉਹ ਮਾਂ, ਤੂੰ ਤਾਂ ਸਾਨੂੰ ਝੂਠੇ ਦਿਲਾਸੇ ਨਾ ਹੀ ਦੇ। ਨਾ ਤਾਂ ਮੈਂ ਨਿਆਣਾ, ਨਾ ਮੇਰੀ ਭੈਣ ਨਿਆਣੀ ਆ। ਸਾਨੂੰ ਪਤਾ ਹੀ ਆ ਕਿਹੜਾ ਮੌਕਾ ਮਿਲਿਆ, ਕਿਹਨੇ ਸਾਨੂੰ ਕੱਢਿਆ।
ਕੋਈ ਨਹੀਂ ਪੁੱਤ, ਫਿਰ ਉਹਨੇ ਕੱਢਿਆ, ਪ੍ਰਮਾਤਮਾ ਹੈਗਾ ਗਾ ਉੱਤੇ, ਰੱਬ ਦੇਖੂਗਾ। ਤੇ ਆਪਾਂ ਨੂੰ ਚੱਲ ਆਏ ਆ, ਜਗ੍ਹਾ ਹੈਗੀ ਐ, ਐਵੇਂ ਜੁਕਰੀ ਆਪਣਾ ਟਾਈਮ ਪਾਸ ਹੋ ਜੂ। ਜੇ ਤੁਸੀਂ ਹਾਂ ਹੀ ਕਰੀ ਗਏ ਨਾ ਪੁੱਤ, ਤੇ ਫਿਰ ਤੁਸੀਂ ਕੰਮ ਕਿਵੇਂ ਕੋਈ ਕਰੋਗੇ? ਕਿਸੇ ਕੰਮ ਤੇ ਲੱਗੋਗੇ, ਫਿਰ ਕਮਾ ਕੇ 2 ਰੁਪਏ ਲਿਆਓਗੇ, ਫੇਰ ਹੀ ਆਪਣਾ ਘਰ ਤੁਰੂਗਾ।
ਨਾ ਅਸੀਂ ਆਪਦਾ ਹੱਕ ਛੱਡ ਦਈਏ ਮਾਂ? ਤੂੰ ਐ ਕਹਿਣੀ ਆ ਵੀ ਅਸੀਂ ਚੁੱਪ ਕਰਕੇ ਆਪਦੇ ਕਿਤੇ ਕੰਮ ਧੰਦੇ ਲੱਗ ਜਾਈਏ ਤੇ ਸਾਰਾ ਕੁਝ ਉਹਨਾਂ ਨੂੰ ਛੱਡ ਦਈਏ?
ਪੁੱਤ, ਮੈਂ ਐ ਨਹੀਂ ਆਂਦੀ ਵੀ ਆਪਾਂ ਉਹਨਾਂ ਨੂੰ ਛੱਡ ਗਏ, ਉਹਨਾਂ ਨੂੰ ਕਿਉਂ ਛੱਡਣਾ? ਤੁਹਾਡਾ ਹੱਕ ਹੈ, ਮੈਂ ਸੋਨੂੰ ਤੁਹਾਡਾ ਹੱਕ ਦਵਾਉਂਗੀ, ਕੋਈ ਗੱਲ ਨਹੀਂ, ਸਾਰਾ ਪਿੰਡ ਆਪਣੇ ਨਾਲ ਹੈ ਧੀਏ।
ਉਹ ਮਾਂ, ਸਾਰਾ ਪਿੰਡ ਤਾਂ ਨਾਲ ਆ, ਆਪਦਿਆਂ ਨੇ ਤਾਂ ਕਰਤੀ ਨਾ ਆਪਦੇ ਵਾਲੀ। ਸਾਰੀ ਉਮਰ ਤਾਂ ਮੇਰਾ ਪਿਓ ਗੋਲਾ ਧੰਦਾ ਕਰਦਾ ਮਰ ਗਿਆ ਉਹਨਾਂ ਦਾ, ਹੁਣ ਘਰੋਂ ਕੱਢਤਾ।
ਸਹੀ ਕਹਿੰਦਾ ਮੈਂ ਵੀਰਾ, ਆਪਦਿਆਂ ਤਾਂ ਜਮਾਂ ਬਗਾਨਿਆਂ ਵਾਲੀ ਕਰਤੀ। ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਚਾਚੇ ਹੋਰੇ ਆਪਣੇ ਨਾਲ ਐ ਕਰਨਗੇ। ਨਾ ਜਦੋਂ ਬਾਪੂ ਹੁੰਦਾ ਸੀ, ਉਹ ਤਾਂ ਸਾਰੇ ਮਿੱਠੀਆਂ ਮਾਰਦੇ ਸੀ ਆਪਾਂ ਨੂੰ, ਹੈ ਇੰਨਾ ਕਰਦੇ ਸੀਗੇ ਆਪਣਾ। ਹੁਣ ਆਪਣੇ ਨਾਲ ਕੋਈ ਵੀ ਨਹੀਂ ਖੜਾ।
ਪੁੱਤ, ਇਹ ਦੁਨੀਆ ਦਾ ਨਾ ਦਸਤੂਰ ਹੈ ਧੀਏ, ਇਹ ਤਾਂ ਨਾ ਹੁਣ ਕਹਿੰਦੇ ਹੁੰਦੇ ਵੀ ਜੇ ਪਿਓ ਮਰ ਗਿਆ, ਸਾਰੀਆਂ ਖੁਸ਼ੀਆਂ ਪਿਓ ਨਾਲ ਲੈ ਗਿਆ ਤੁਹਾਡੀਆਂ, ਤੇ ਜੇ ਪਿਓ ਹੈ ਤਾਂ ਸਭ ਚਾਚੇ ਤਾਏ ਐ, ਜਦੋਂ ਪਿਓ ਹੈ ਨਹੀਂ ਫਿਰ ਸਭ ਚਾਚੇ ਤਾਏ ਕੀ, ਰਿਸ਼ਤੇਦਾਰ ਕੀ, ਸਭ ਭੈਣ ਭਾਈ ਕੰਨਾਂ ਲਾਹ ਜਾਂਦੇ ਐ ਵੀ ਹੁਣ ਇਹਨਾਂ ਦਾ ਪਿਓ ਮਰ ਗਿਆ, ਇਹਨਾਂ ਦੇ ਸਿਰ ਤੋਂ ਸਾਇਆ ਉੱਠ ਗਿਆ ਪਿਓ ਦਾ, ਖੋਣੀ ਕਿੱਥੇ ਸਾਥੋਂ ਨਾ ਕੁਛ ਮੰਗ ਲੈਣ। ਹੁਣ ਸਾਰੇ ਰਿਸ਼ਤੇਦਾਰਾਂ ਨੂੰ ਕੀ, ਆਪਣੇ ਆਪ ਦੇ ਨੂੰ ਕੀ, ਸਭ ਨੂੰ ਆਈਂ ਐ।
ਮਾਂ, ਆਪਾਂ ਤਾਂ ਉਹਨਾਂ ਦਾ ਕੁਝ ਮੰਗਿਆ ਹੀ ਨਹੀਂ। ਆਪਣਾ ਤਾਂ ਜਿਹੜਾ ਆਪਦਾ ਹੱਕ ਆ, ਆਪਾਂ ਨੂੰ ਤਾਂ ਉਹੀ ਦੇ ਦੇਣ ਹੈ। ਆਪਾਂ ਤਾਂ ਬਾਹਲਾ ਕੁਝ ਮੰਗਿਆ ਨਹੀਂ ਕਦੇ।
ਪੁੱਤ, ਨਹੀਂ ਮੰਗਿਆ ਆਪਾਂ, ਫੇਰ ਵੀ ਮੈਂ ਆਈਂ ਆਨੀ ਆ ਵੀ ਜਦੋਂ ਰੱਬ ਨੇ ਤੁਹਾਡਾ ਪਿਓ ਖੋਹ ਲਿਆ, ਪਿਓ ਤਾਂ ਚੱਲ ਤੁਹਾਡਾ ਰੱਬ ਨੇ ਖੋਹਿਆ, ਤੇ ਜਿਹੜਾ ਉਹਦਾ ਹੱਕ ਸੀ ਉਹ ਉਹਨਾਂ ਨੇ ਖੋਹ ਲਿਆ ਆਪਾਂ ਤੋਂ।
ਨਾ ਮਾਂ, ਮੈਂ ਆਪਦੇ ਭਰਾ ਦਾ ਹੱਕ ਐਵੇਂ ਨਹੀਂ ਜਾਣ ਦਿੰਦੀ। ਨਾ ਮੇਰਾ ਭਰਾ ਵਿਚਾਰਾ ਹੈ ਐਂ ਰਹੂਗਾ ਸਾਰੀ ਉਮਰ।
ਜਾਵਾਂ ਜਵਾਕਾਂ ਕੋਲੇ।
ਹਾਂ, ਝਾਕਦੀਆਂ ਆਂਡੇ ਪਾੜ ਪਾੜ ਕੇ।
ਨਹੀਂ ਕਿਉਂ, ਆਂਡੇ ਰੱਬ ਨੇ ਲਾਇਆ, ਤੇਰੇ ਕੰਨੀ ਕੀ ਝਾਕ ਲਈ, ਹੁਣ ਝਾਕਾਂ ਨਾ ਮੈਂ?
ਤੇ ਝਾਕਦੀ ਤਾਂ ਮੇਰੇ ਕੰਨੀ ਐ, ਜਿੱਧਰ ਜਾਣਾ ਸਿੱਧੀ ਜਾ।
ਜਾਊਂਗੀ ਸਿੱਧੀ ਹੀ, ਬਲਾ ਔਖੀ ਹੋਈ ਪਈ ਐ।
ਆਹੋ, ਆ ਨਾ ਮੇਰੀ ਗੱਲ ਸੁਣ, ਐਡੀ ਦੂਰ ਆਉਣੀ ਐ, ਔਖੀ ਹੁੰਨੀ ਐ, ਚਾਹ ਬਣਾ ਕੇ ਤੇ ਆਪਦੇ ਘਰੇ ਲੈ ਜਾਣਾ ਉਹਨਾਂ ਨੂੰ।
ਤੇ ਲੈ ਜੂੰਗੀ ਮੈਂ, ਝੋਲੀ ਪਾ ਕੇ ਲੈ, ਘਰੇ ਵੀ ਲੈ ਜੂੰਗੀ।
ਨਹੀਂ ਤੇ ਫਿਰ ਤੂੰ ਇੱਥੇ ਕਾਹਦੇ ਵਾਸਤੇ ਵੜਦੀ ਐ? ਲੈ ਜਾ ਆਪਦੇ ਘਰੇ ਲੈ ਜਾ, ਤੈਨੂੰ ਜ਼ਿਆਦੇ ਹਮਦਰਦੀ ਆਉਂਦੀ ਐ।
ਇੱਥੇ ਤਾਂ ਹੁਣ ਮੈਂ ਵੜ ਕੇ ਉਹਨਾਂ ਨੂੰ ਬਾੜੂੰਗੀ, ਰੱਖੂੰਗੀ, ਤੇਰੇ ਹਿੱਕ 'ਚ ਗੋਡਾ ਦੇ ਕੇ ਤੈਥੋਂ ਦਵਾਉਂਗੀ 4 ਕਿੱਲੇ ਜਿਵੇਂ ਦਵਾਉਂਦੇ
ਨਹੀਂ ਬਹਿ ਜਾ, ਨੀ ਚੁੱਪ ਕਰਕੇ ਬਹਿ ਜਾ। ਤੂੰ ਕੌਣ ਹੁੰਨੀ ਐ ਜ਼ਮੀਨ ਦਵਾਉਣ ਵਾਲੀ? ਤੂੰ ਦਵਾਵੇਂਗੀ ਹਿੱਕ 'ਚ ਗੋਡਾ ਦੇ ਕੇ? ਤੂੰ ਆਪਦੇ ਹਿੱਕ 'ਚ ਗੋਡਾ ਨਾ ਲੈ ਲਈਂ।
ਜਿੱਦੇ ਪੈਰੀਂ ਹੱਥ ਲਾਉਂਦੇ ਸੀ ਸਾਡੇ ਨੂੰ ਸਾਕ ਕਰਾ ਦੇ।
ਅੱਛਾ, ਨਾ ਤੇਰੇ ਪੈਰੀਂ ਹੱਥ ਲਾਉਂਦੀ ਸੀ ਤੇ ਮੈਂ ਲਾਉਂਦੀ ਸੀ?
ਤੇਰੀ ਸੱਸ ਨੇ ਤਾਂ ਲਾਏ, ਤੂੰ ਨਾ ਲਾਏ।
ਸੱਸ ਨੂੰ ਕਹਿ ਤੂੰ, ਉਹ ਸਿਵਿਆਂ 'ਚ ਜਾ ਕੇ ਰੋ ਆ ਉਹਨੂੰ।
ਹੁਣ ਮੈਂ ਕਿਉਂ ਰੋ ਕੇ ਆਵਾਂ?
ਤੇ ਫਿਰ ਮੈਨੂੰ ਕੀ ਸੁਣਾਉਣੀ ਆ?
ਹੁਣ ਤਾਂ ਤੈਨੂੰ ਜਿਉਂਦੀ ਨੂੰ ਰੋਂਦੇ ਅਸੀਂ ਤਾਂ।
ਮੈਨੂੰ ਇੰਨਾ ਖਬਰਦਾਰ ਹੋ ਜੀ, ਜੇ ਮੈਨੂੰ ਕੋਈ ਗੱਲ ਕਰੀ ਤਾਂ।
ਹਿੱਸਾ
ਜ਼ਿਆਦੇ ਭੌਂਕਦੀ ਆ ਕੁੱਤਾ ਵਾਂਗੂ।
ਭੌਂਕਦੀ ਤਾਂ ਤੂੰ ਐ, ਕਿੱਠ ਦੀ
ਤੂੰ ਭੌਂਕਦੀ ਐ। ਹਾਂ, ਤੈਨੂੰ ਜ਼ਿਆਦੇ ਹਮਦਰਦੀ ਤੂੰ ਨਾ ਕਰੇ ਨਾ ਤੇ ਹਮਦਰਦੀਆਂ ਆ, ਮੈਨੂੰ ਪਤਾ ਹੀ ਐ, ਉਹਨੇ ਕੰਜਰੀ ਨੇ ਉਂਗਲਾਂ ਲਾ ਕੇ ਭਰ ਕੇ ਤੋਰ
ਲੱਗੀ ਐ। ਕੋਈ ਕੰਜਰੀ ਨੇ ਨਾ, ਤੂੰ ਹੀ ਕੰਜਰੀ ਐ ਜਿਹੜੀ ਸਾਰਿਆਂ ਨੂੰ ਚੱਕੀ ਫਿਰਦੀ ਆ ਪੁੱਤ।
ਕੰਜਰੀ ਤੂੰ ਹੋਵੇਂਗੀ, ਤੂੰ ਆ ਜਿਹੜੀ ਇਹੋ ਜਿਹੀ ਲਿਆ ਕੇ ਵਾੜੀ ਐ।
ਮੈਂ ਨਹੀਂ ਵਾੜੀ, ਕੀੜੇ ਪੈ ਕੇ ਮਰੇਂਗੀ ਨਾ ਜਵਾਕੜੀ ਦਾ ਹੱਕ ਮਾਰ ਕੇ ਦਵਾ ਕੇ ਛੱਡੂ ਮੇਰੇ ਭਾਣਜੇ ਭਾਣਜੇ।
ਗੱਲ ਸੁਣ, ਕੀੜੇ ਪੈ ਕੇ ਨਾਲੇ ਤਾਂ ਮਰੇ ਤੂੰ, ਨਾਲੇ ਮਰੇ ਉਹ ਜਿਹੜੀ ਤੈਨੂੰ ਉਂਗਲਾਂ ਲਾਉਂਦੀ ਐ।
ਨਾ ਉਂਗਲਾਂ ਉਹਨੇ ਲਾਈਆਂ, ਤੂੰ ਹੀ ਮਰੇਂਗੀ ਜਿਹੜੀ ਉਹਨਾਂ ਦਾ ਹੱਕ ਮਾਰਦੀ ਆ।
ਦਬਾ ਕੇ ਛੱਡੇਂਗੀ। ਆ ਕਿਤੇ ਕਿਸੇ ਵਹਿਮ 'ਚ ਨਾ ਤੁਰੀ ਫਿਰੀ, ਚੰਗਾ?
ਮੈਂ ਹਟਦੀ ਨਹੀਂ, ਮੈਂ ਹੁਣ ਵੀ ਜਾਊਂਗੀ ਰੋਜ਼ ਆਥਣੇ ਤੜਕੇ ਆਇਆ ਕਰੂੰਗੀ। ਤੂੰ
ਨਹੀਂ ਜਾ, ਤੂੰ ਵਗ ਜਾ ਜਿਹਦੇ ਜਾਣਾ ਹੈ।
ਕਿੰਨੀ ਜਾਂਬਲੀ ਐ।
ਆਊਗੀ ਆ ਕਿਸੇ ਭੁਲੇਖੇ 'ਚ ਨਾ ਰਹਿ ਜੀ ਤੂੰ।
ਬੁੜੀ ਹੋਈ ਪਈ ਆ, ਪਾ ਕੇ ਸਲਾਰਾ ਹਜੇ ਗਲੀਆਂ 'ਚ ਗੇੜੇ ਦਿੰਦੀ।
ਮੈਂ ਤਾਂ ਪਾਉਂਗੀ ਨਹੀਂ, ਆਪਦੇ ਪੈਸਿਆਂ ਦਾ ਤੁਹਾਡੇ ਕੋਲ ਹੈ ਨਹੀਂ ਪਾਉਣ ਨੂੰ। ਦੇਖ ਹਰਾਮਜ਼ਾਦੀ ਕਿਵੇਂ ਤੜਫਦੀ ਐ, ਕਿੱਧਰੋਂ ਆਈ ਐ ਛਠੀ ਛੁਲਕੀ। ਕੋਈ ਨਾ, ਤੂੰ ਮੇਰੇ ਬਾਰ ਮੂਹਰ ਦੀ ਲੰਘੀ।
ਮੈਂ ਸਾਰੀ ਉਮਰ ਆਏਂ ਨਹੀਂ ਰਹਿਣ ਦਿੰਦੀ ਪੁੱਤ, ਮੈਨੂੰ ਕੁਛ ਵੀ ਕਰਨਾ ਪੈ ਜੇ, ਬੇਸ਼ੱਕ ਦੀ ਮੈਨੂੰ ਵੀ ਨਾ ਮਰਨਾ ਪੈ ਜੇ, ਪਰ ਮੈਂ ਤੁਹਾਡਾ ਹੱਕ ਨਹੀਂ ਖੋਹਣ ਦਿੰਦੀ। ਮੈਂ ਮੇਰੇ ਜਵਾਕ ਨੂੰ ਲੋਕਾਂ ਦੇ ਸੀਰੀ ਨਹੀਂ ਲੱਗਣ ਦਿੰਦੀ, ਨਾ ਮੈਂ ਤੈਨੂੰ ਧੀਏ ਕਿਸੇ ਦੇ ਕੋਈ ਆਏਂ ਦਿਹਾੜੀ ਕਰਨ ਦੇਵਾਂ।
ਕੁੜੇ ਲੈ, ਸਤਿ ਸ੍ਰੀ ਅਕਾਲ। ਆ ਲੈ, ਮੈਂ ਤਾਂ ਰੋਟੀ ਖਾ ਲੈਣਾ, ਜਵਾਕਾਂ ਨੂੰ ਖਵਾ ਦੇ, ਫੜ ਰੋਟੀ। ਉਹ ਨੀ ਪੁੱਤ, ਚਾਹ।
ਰੋਟੀ।
ਨਾ ਤਾਈ, ਅਸੀਂ ਤਾਂ ਨਹੀਂ ਖਾਣੀ, ਮੈਨੂੰ ਤਾਂ ਭੁੱਖ ਨਹੀਂ ਹੈਗੀ।
ਭੁੱਖ ਕਿਉਂ ਨਹੀਂ ਹੈਗੀ? ਰੋਟੀ ਖਾਓ ਪੁੱਤ, ਕੀ ਹੋ ਗਿਆ? ਤੁਹਾਡੇ ਆਪਦੇ ਬਗਾਨੇ ਬਣ ਗਏ, ਮੈਂ ਤੁਹਾਡੀ ਆਪਦੀ ਆ, ਫੇਰ ਹੀ ਤੁਹਾਡੇ ਕੋਲੇ ਗੇੜੇ ਮਾਰਦੀ ਆ।
ਤਾਈ, ਤੂੰ ਤਾਂ ਸਾਡੀ ਆਪਦੀ ਆ, ਪਰ ਸਾਡਾ ਢਿੱਡ ਤਾਂ ਧੱਕੇ ਖਾ ਖਾ ਹੀ ਭਰ ਗਿਆ। ਰੋਟੀ ਕਿੱਥੇ ਚੰਗੀ ਲੱਗਣੀ ਆ ਸਾਨੂੰ?
ਨਾ ਪੁੱਤ, ਧੱਕਿਆਂ ਨੂੰ ਕੀ ਹੈ, ਕੋਈ ਨਹੀਂ, ਤੁਹਾਡੇ ਕਰਮਾਂ 'ਚ ਲਿਖੇ ਸੀ। ਜੇ ਤੁਹਾਡਾ ਪਿਓ ਨੂੰ ਰੱਬ ਲਏਗਾ ਤਾਂ ਤੁਸੀਂ ਧੱਕੇ ਖਾਧੇ। ਮਾੜਾ ਕੰਮ ਕਰਿਆ ਉਹਨਾਂ ਨੇ ਜਿਹਨੇ ਤੁਹਾਨੂੰ ਬਾਹਰ ਕੱਢਿਆ।
ਉਹ ਪਿਓ
ਰੋਟੀ ਖਾਓ, ਲੈ ਫੜ ਭੈਣੇ, ਪਹਿਲਾਂ ਇਹਨਾਂ ਨੂੰ ਰੋਟੀ ਖਵਾ ਦੋ, ਉਹਨਾਂ ਨੂੰ ਨਾ ਆਪ ਖਾ ਲੈ, ਫੜ ਦੇ ਜਵਾਕਾਂ ਨੂੰ ਚਾਹ ਦੀ ਘੁੱਟ ਪਾ ਕੇ।
ਚਾਹ ਪੀ ਲਓ ਪਹਿਲਾਂ, ਜੇ ਰੋਟੀ ਖਾਣੀ ਹੈ ਰੋਟੀ
ਖਾਓ ਫਿਰ। ਕੋਈ ਰੋਟੀ ਖਵਾ ਇਹਨਾਂ ਨੂੰ। ਕੋਈ ਕਰੀ ਨਹੀਂ ਸਰਪੰਚ ਨਾਲ ਗੱਲਬਾਤ?
ਸਰਪੰਚ ਕੋਲੇ ਭੈਣੇ ਵੀ ਲਾ ਤਾ ਸੁਨੇਹਾ ਤਾਂ ਮੈਂ, ਤੇ ਉਹ ਕਹਿੰਦੇ ਵੀ ਸਰਪੰਚ ਨਾਲ ਉਹ ਮੁੰਡਾ ਗਵਾਂਢੀਆਂ ਦਾ ਆਇਆ ਸੀ ਤੇ ਉਹ ਗੱਲ ਕਰਾ ਗਿਆ ਫੋਨ ਤੇ ਉਦੋਂ। ਮੈਂ ਕਿਹਾ ਹੁਣ ਮੈਂ ਤਾਂ ਕੀ ਜਾਊਂ ਇੰਨੀ ਦੂਰ। ਤੇ ਉਹ ਆਂਦਾ ਸਰਪੰਚ ਸੀ ਕੋਈ ਨਹੀਂ ਵੀ ਮੈਂ ਤੁਹਾਡੇ ਘਰੇ ਆਉਣਾ, ਮੈਂ ਤੁਹਾਡੀ ਸਾਰੀ ਗੱਲਬਾਤ ਸੁਣ ਕੇ ਜਾਣਾ, ਕਹਿੰਦਾ ਸੀ ਘੰਟੇ ਕੁ ਤੱਕ ਆਊਂਗਾ।
ਨਹੀਂ ਭੈਣੇ, ਐ ਨਹੀਂ ਸਰਪੰਚ ਆਉਂਦਾ, ਤੂੰ ਰੋਟੀ ਖਾ, ਚਾਹ ਪੀ, ਚੱਲ ਮੈਂ ਲੈ ਕੇ ਚੱਲਾਂ ਤੈਨੂੰ ਸਰਪੰਚ ਕੋਲੇ। ਐ ਥੋੜੀ ਕੰਮ ਤੇਰੇ ਘਰੇ ਬੈਠੀ ਤਾਂ ਨਿਬੜਨਗੇ ਇਹ।
ਗੱਲ ਤਾਂ ਸਹੀ ਹੈ ਤਾਈ ਦੀ, ਐ ਕੌਣ ਆਪਣੀ ਸੁਣਦਾ? ਐ ਨੀ ਪਤਾ ਚਾਰ ਪੈਸੇ ਉਹ ਸਰਪੰਚ ਨੂੰ ਦੇ ਦੇਣ, ਸਰਪੰਚ ਉਹਨਾਂ ਦੇ ਵੱਲ ਦਾ ਹੋ ਜੇ। ਮੈਂ ਆਪ ਨੂੰ ਗੱਲ
ਸਰਪੰਚ ਵਿਕ ਸਕਦਾ ਹੈ, ਜੇ ਉਹਨਾਂ ਨੇ ਆਪਦੇ ਵੱਲ ਕਰ ਲਿਆ।
ਨਹੀਂ ਚੱਲ ਫਿਰ ਆਏ ਆ ਭੈਣੇ, ਮੈਂ ਤਾਂ ਦੋਨਾਂ ਜਵਾਕਾਂ ਨੂੰ ਨਾਲ ਹੀ ਲੈ ਜਾਨੀ ਆ। ਚੱਲਣਾ?
ਹਾਂ ਹਾਂ ਮਾਂ, ਜਾਊਂਗਾ ਮੈਂ ਨਾਲ। ਸਾਰਾ ਕੁਝ ਤਾਂ ਕਰਨ ਵਾਲਾ ਪਿਆ, ਘਰ ਤਾਂ ਇੱਧਰ ਕੱਢਤਾ ਆਪਾਂ ਨੂੰ ਬਾਹਰ, ਹੁਣ ਭੈਣ ਦਾ ਵਿਆਹ ਕਰਨ ਵਾਲਾ ਪਿਆ, ਮੈਂ ਆਪਦਾ ਹੱਕ ਲੈ ਕੇ ਰਹੂੰ ਹੁਣ ਉਹਨਾਂ ਤੋਂ।
ਹਾਂ ਹਾਂ ਪੁੱਤ, ਚੱਲਾਂਗੇ ਨਾਲ, ਚੱਲੇ ਮੇਰੇ ਲੱਖੋਂ ਨੂੰ। ਮੈਂ ਚਾਹ ਪਾਉਣੀ, ਚਾਹ ਪੀ ਲਓ ਪਹਿਲਾਂ, ਚਾਹ ਪੀ ਕੇ ਚੱਲਦੇ ਆਂ ਆਪਾਂ।
ਭੈਣ, ਕੀ ਗੱਲ ਹੋ ਗਈ? ਮੈਨੂੰ ਗੱਲ ਦੀ ਸਮਝ ਨਹੀਂ ਆਈ।
ਕਿਹੜੀ ਗੱਲ ਭੈਣੇ?
ਭੈਣ, ਮੈਂ ਆਇਆ ਨੀ, ਤੁਹਾਡਾ ਇੰਨਾ ਥਵਾਕ ਸੀ, ਕੀ ਗੱਲ ਹੋ ਗਈ? ਤੁਹਾਨੂੰ ਕਿਉਂ ਘਰੋਂ ਕੱਢਤਾ ਧੱਕੇ ਮਾਰ ਕੇ? ਦਰਾਣੀ ਠਾਣੀ ਦਾ ਤਾਂ ਇੰਨਾ ਪਿਆਰ ਸੀ ਤੁਹਾਡਾ।
ਭੈਣੇ, ਥਵਾਕ ਕਾਹਦਾ ਸੀ? ਇਹ ਤਾਂ ਉੱਤੋਂ ਉੱਤੋਂ ਦਿਖਾਵਾ ਸੀ ਇੱਕ ਲੋਕਾਂ ਨੂੰ ਵੀ ਹਾਂ ਇਹਨਾਂ ਦਾ ਇੱਕ ਹੈ। ਇੱਕ ਆ ਵੀ ਐ ਸੀ, ਮੈਂ ਸਾਰਾ ਦਿਨ ਗੋਹਾ ਕੂੜਾ ਕਰੀ ਜਾਂਦੀ, ਨੀਰਾ ਚਾਰਾ ਕਰੀ ਜਾਂਦੀ, ਉਹ ਖੇਤ ਦਾ ਕਰੀ ਜਾਂਦਾ। ਇਹ ਮੌਜ ਨਾਲ ਡਾਕ ਚੌਂਕੀਆਂ ਤੇ ਰਹਿੰਦੇ ਸੀ ਦੋਨੇ ਜਾਣੇ, ਇਹਨਾਂ ਨੂੰ ਕੋਈ ਹੈ ਹੀ ਨਹੀਂ ਸੀ ਟੈਨਸ਼ਨ। ਤੇ
ਤਾਈ, ਗੱਲ ਹੁਣ ਇਹ ਆ, ਕਹਿੰਦੇ 12 ਲੱਖ ਰੁਪਏ ਤੇਰੇ ਪਿਓ ਤੇ ਲਾਇਆ ਸੀ ਤੇ ਉਹ 12 ਲੱਖ ਰੁਪਏ ਸਾਨੂੰ ਹੁਣੀ ਦਿਓ।
ਨਾ ਉਹ 12 ਲੱਖ ਉਹਦਾ ਲਾਇਆ ਤੇ ਉਹਨੇ ਕਮਾਇਆ ਨਹੀਂ? ਉਹ ਤਾਂ ਕਾਲੇ ਬਲਦ ਵਾਂਗੂ ਕਮਾਉਂਦਾ ਰਿਹਾ ਵਿਚਾਰਾ, ਤੜਕੇ ਜਾਂਦਾ 3 ਵਜੇ ਬਲਦ ਜੋੜ ਕੇ, ਬਲਦਾਂ ਨਾਲ ਹਲ ਵਾਹੁੰਦਾ ਸੀ ਤੇਰਾ ਪਿਓ। ਕੋਈ ਟਰੈਕਟਰ ਟਰਾਲੀਆਂ ਕਿਹੜੀਆਂ ਸੀ ਉਦੋਂ?
ਉਹ ਨਹੀਂ ਯਾਦ ਨਾ ਭੈਣੇ, ਜਿਹੜਾ ਉਹਨੇ ਕੰਮ ਕਰਿਆ ਉਹ ਨਹੀਂ ਯਾਦ।
ਤੇ ਇਹਨੇ ਕੀ ਕਰਿਆ? ਇਹਨਾਂ ਨੇ ਤਾਂ ਦੋਨਾਂ ਜੀਆਂ ਨੇ ਡੱਕਾ ਨਹੀਂ ਤੋੜਿਆ।
ਉਹੀ ਤਾਂ ਗੱਲ ਸਾਨੂੰ ਸਮਝ ਨਹੀਂ ਆਉਂਦੀ ਕਿ ਜੇ 12 ਲੱਖ ਰੁਪਇਆ ਲਾਇਆ ਤਾਂ ਸਾਡਾ ਵੀ ਤਾਂ ਹਿੱਸਾ ਹੈਗਾ, ਸਾਡੇ ਵੀ ਸਾਂਝੇ ਖਾਤੇ 'ਚੋਂ ਲੱਗੇ ਹੀ ਹੋਊਗਾ। ਹੁਣ ਸਾਰੇ ਪੈਸੇ ਸਾਨੂੰ ਪਾਤੇ, ਕਹਿੰਦੇ ਹਾਂ 12 ਲੱਖ ਰੁਪਇਆ ਹੁਣੇ ਧਰੋ, ਨਹੀਂ ਤਾਂ 3 ਕਿੱਲੇ ਗਹਿਣੇ ਲਵਾਓ। ਲੈ ਦੱਸੋ।
ਕਿਉਂ ਗਹਿਣੇ ਕਿਉਂ ਲਵਾਓ? ਤੁਸੀਂ ਤਾਂ ਸਾਨੂੰ ਹਿਸਾਬ ਦਿਓ ਜਿੱਥੋਂ ਸਾਡਾ ਪਿਓ ਕਮਾਉਂਦਾ ਸੀ।
ਆਂਦੇ ਇੱਕ ਕਿੱਲਾ ਤੁਹਾਨੂੰ ਛੱਡ ਦਿੰਨੇ ਆ, ਇੱਕ ਕਿੱਲੇ ਦਾ ਤੁਹਾਨੂੰ ਖਾਣ ਨੂੰ ਦਾਣਾ ਫੱਕਾ ਆ ਜਾ ਕਰੂਗਾ। ਹੁਣ ਭੈਣੇ ਇੱਕ ਕਿੱਲੇ ਨਾਲ ਮੈਂ ਆਪਦੇ ਜਵਾਕ, ਮੇਰੀ ਧੀ ਸਿਰ ਨੂੰ ਆਈ ਪਈ ਐ, ਮਟਿਆਰ ਇਹ ਹੋਈ ਪਈ ਐ, ਤੇ ਮੈਂ ਕਿੱਥੋਂ ਆਪਦੇ ਜਵਾਕ ਪਾਲਾਂ ਕਿੱਲੇ ਨਾਲ? ਅੱਛਾ ਜੇ 12 ਲੱਖ ਤੁਸੀਂ ਲਾਤਾ, ਕਿੱਦੇ ਦੀ 8 ਕਿੱਲਿਆਂ ਦੀ ਫਸਲ ਤਾਂ ਸਾਂਝੀ ਵਿਕਦੀ ਸੀ, ਸਾਡਾ ਵੀ ਹਿੱਸਾ ਸੀ, 4 ਕਿੱਲਿਆਂ ਦੇ ਸਾਡੇ ਵੀ ਪੈਸੇ ਆਉਂਦੇ ਸੀ ਫਸਲ ਦੇ।
ਆਉਂਦੀ ਸੀ ਭਾਈ, ਬਾਹਲਾ ਹੀ ਕਲਯੁਗ ਆ ਗਿਆ ਤਾਂ ਇਹਨਾਂ ਨੇ ਬਾਹਲੀ ਜੱਗੋ ਤੇਰਵੀਂ ਕਰੀ ਹੈ ਤੁਹਾਡੇ ਨਾਲ।
ਆਪਦੀ ਧੀ ਨੂੰ ਤਾਂ ਭੈਣੇ ਉਹੀ ਗੱਲ ਚੰਡੀਗੜ੍ਹਾਂ ਤੀਕਰ ਪੜਾਉਂਦੀ ਆ, ਮੇਰੀ ਧੀ ਵਿਚਾਰੀ ਨਾਲੇ ਸਾਰਾ ਕੰਮ ਕਰਾ ਕੇ ਜਾਂਦੀ, ਨਾਲੇ ਐ ਪੂਰਾ ਮੱਚਦੀ ਮਚਾਉਂਦੀ ਤੋਰਦੀ ਪੜਨ। ਅਸਲ 'ਚ ਭੈਣੇ ਜਿੱਦੇ ਇਹਨਾਂ ਦਾ ਪਿਓ ਮੁੱਕ ਗਿਆ ਨਾ, ਘਰ ਦਾ ਥਵਾਕ ਉਹ ਨਾਲ ਲੈ ਗਏ।
ਗੱਲ ਸਹੀ ਹੈ ਭੈਣੇ, ਅਸਲ ਤਾਂ ਪਿਓ ਬਿਨਾਂ ਹੀ ਇਹਨਾਂ ਦਾ ਵੀ ਵਿਚਾਰਿਆਂ ਦਾ ਬਚਪਨ ਖਰਾਬ ਹੋ ਗਿਆ ਤੇ ਤੇਰੀ ਵੀ ਜਵਾਨੀ ਖਰਾਬ ਹੋ ਗਈ।
ਰੁਲ ਗਏ ਭੈਣੇ ਮੇਰੇ ਜਵਾਕ, ਉਵੇਂ ਹੀ ਮੰਜੇ ਤੇ ਬੈਠਾ ਰਹਿੰਦਾ।
ਰੁਲ ਗਏ।
ਚੱਲ ਇਹ ਮੇਰੀ ਧੀ ਵੀ ਵਿਆਹੀ ਜਾਂਦੀ, ਕੋਈ ਮੇਰਾ ਜਵਾਕ ਕਿਤੇ ਕਿੱਤੇ ਤੇ ਲੱਗ ਜਾਂਦਾ।
ਹਾਂ, ਰੋ ਨਾ ਪੁੱਤ, ਕੋਈ ਨੀ, ਅਸੀਂ ਤੁਹਾਡੇ ਨਾਲ ਆ, ਤੁਹਾਡਾ ਹੱਕ ਤਾਂ ਦਵਾ ਕੇ ਛੱਡਾਂਗੇ।
ਸਾਡੀ ਚਾਹ ਲੈ ਪੁੱਤ, ਚਾਹ ਪੀ ਲੈ, ਪੀ ਲੈ ਚਾਹ।
ਚਾਹ ਪੀ ਲਓ, ਪੀਓ ਚਾਹ।
ਲੈ ਭੈਣੇ ਤੂੰ ਵੀ ਚਾਹ ਪੀ ਲੈ,
ਨਾ ਮੈਂ ਤਾਂ ਪੀ ਕੇ ਆਈ ਹਾਂ, ਪੀਓ ਤੁਸੀਂ। ਨਹੀਂ ਨਹੀਂ, ਮੈਂ ਤਾਂ ਪੀ ਕੇ ਆਈ ਹਾਂ, ਪੀ ਲਓ।
ਪੀ ਲੈ ਥੋੜੀ ਜਿਹੀ। ਚੱਲ ਚਾਹ ਪੀ ਲੈ ਪੁੱਤ, ਫਿਰ ਆਪਾਂ ਚੱਲ ਗਏ ਉਹਨਾਂ ਦੇ ਸਰਪੰਚ ਦੇ ਕਈ ਵਾਰੀ।
ਹਾਂ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਸਾਰਾ ਆਂਢ ਗੁਆਂਢ, ਮੈਂ ਹੋਰ ਵੀ ਪੰਜ ਸੱਤ ਬੁੜੀਆਂ ਨੂੰ ਇਕੱਠੀਆਂ ਕਰੂੰਗੀ।
ਭੈਣੇ ਚੱਲ ਕੋਈ ਨੀ, ਜੇ ਤੁਸੀਂ ਸਮਾਂ ਸਾਡੇ ਨਾਲ ਹੋ, ਸਾਡਾ ਸਾਥ ਦਿੰਦੇ ਹੋ, ਤੇ ਮੈਂ ਇੱਕ ਤਾਂ ਮੈਨੂੰ ਨਾ ਮਸ਼ੀਨ ਜੇ ਤੁਹਾਡੇ ਵਾਲੀ ਚੱਲਦੀ ਹੈ ਕੱਪੜੇ ਸਿਉਣ ਵਾਲੀ, ਉਹ ਭੈਣ ਬਣ ਕੇ ਦੇ ਦੀ, ਤੇ ਇੱਕ ਲੀੜਾ ਕੱਪੜਾ ਭੇਜਿਆ ਕਰ ਮੇਰੇ ਕੋਲ ਸਿਉਣ ਨੂੰ ਭੈਣੇ।
ਕੋਈ ਨੀ, ਮਸ਼ੀਨ ਚੱਕ ਲਿਆ, ਚੱਲਦੀ ਆ, ਲੀੜਾ ਕੱਪੜਾ ਵੀ ਮੈਂ ਦਵਾ ਦਿਆ ਕਰੂੰ ਤੈਨੂੰ ਆਂਢ ਗੁਆਂਢ ਚ, ਕੋਈ ਗੱਲ ਨੀ।
ਹਾਂ ਭੈਣੇ ਮੈਂ ਸਿਉਂ ਲੈਨੀ ਆ, ਚੱਲ ਅਸੀਂ ਆਪਦਾ ਟਾਈਮ ਤਾਂ ਕੱਢਾਂਗੇ।
ਹਾਂ, ਕੋਈ ਨੀ, ਕੋਈ ਨੀ, ਸਾਰਾ ਕੰਮ ਹੀ ਚਲਾ ਦਿਆਂਗੇ ਤੁਹਾਡਾ, ਕੋਈ ਨੀ।
ਚੱਲ ਪੁੱਤ ਚਾਹ ਪੀ ਲੈ, ਫਿਰ ਚੱਲ ਗਏ।
ਇਹਨੂੰ ਬਾਹਲਾ ਸਦਮਾ ਲੱਗਿਆ ਪਿਆ ਭਰਜਾਈ ਦਾ, ਹੱਦ ਹੀ ਹੋਈ ਪਈ ਐ, ਨਾ ਚਾਹ ਪੀਵੇ ਨਾ ਰੋਟੀ ਖਾਵੇ, ਸ਼ਰਮ ਲਾ ਰੱਖੀ ਐ। ਐਂ ਤਾਂ ਕਹਿੰਦਾ ਨੀ ਗਲੋਂ ਗਲਾਵਾਂ ਵਧੀਆ ਨਿਕਲਿਆ ਸਮਾਂ। ਬੇ ਮੁੰਡਿਆ, ਉਰੇ ਆ, ਗੱਲ ਸੁਣ ਮੇਰੀ।
ਹਾਂ ਮਾਂ, ਕੀ ਆ? ਪਿੱਛੋਂ ਕਿਉਂ ਆਵਾਜ਼ ਮਾਰਦੀ ਹੁੰਨੀ ਆ?
ਬੇ ਗੱਲ ਸੁਣ, ਕੋਈ ਨਾ ਕੰਮ ਤਾਂ ਤੂੰ ਵਗ ਜੀ।
ਸੌ ਕੰਮ ਜਾਂਦਾ ਹੁੰਦਾ ਬੰਦਾ।
ਆ ਚਾਹ ਪਾਈ ਪਈ ਐ, ਮੈਂ ਤਾਂ ਤੇਰੇ ਪਿਓ ਕੋਲੇ ਲੈ ਕੇ ਗਈ ਸੀ, ਮੈਥੋਂ ਤਾਂ ਫੜੀ ਨਹੀਂ। ਤੂੰ ਦੇ ਆ ਜੇ ਪੀ ਲੂਗਾ ਤਾਂ।
ਕਿਉਂ, ਕੀ ਹੋ ਗਿਆ?
ਬਸ ਕੀ ਹੋਣਾ, ਉਹ ਇੱਕੋ ਹੀ ਗੱਲ ਐ, ਉਹਨਾਂ ਨੂੰ ਘਰੋਂ ਕੱਢਤੇ, ਘਰੋਂ ਕੱਢਤੇ।
ਬਾਪੂ ਦਾ ਵੀ ਸਰੀ ਪਿਆ ਬਸ।
ਹਾਂ,
ਇੱਕ ਗੱਲ ਨੂੰ ਮਨ ਤੇ ਬਿਠਾਈ ਬੈਠੇ ਆ ਵੀ ਉਹ ਤਾਂ ਇੱਕ ਪਾਸਾ ਕਰਨੀ ਸੀ ਹੁਣ।
ਇਹ ਐ ਨਹੀਂ ਨਾ ਸੋਚਦਾ ਵੀ ਜਿਹੜੀ ਆ ਜ਼ਮੀਨ ਆ ਮੇਰੇ ਪੁੱਤ ਦੀ ਰਹੇ, ਇਹ ਤਾਂ ਕਹਿੰਦਾ ਸਾਰਾ ਕੁਝ ਉਹਨਾਂ ਵੱਲ ਨਹੀਂ ਜਾਵੇ।
ਪਤਾ ਨਹੀਂ ਇਹਨੂੰ ਕਦੋਂ ਸਮਝ ਆਊਗੀ। ਤੂੰ ਮੈਨੂੰ ਫੜਾ ਮਾਂ,
ਲੈ ਫੜ, ਆ ਚਾਹ ਫੜਾਇਆ ਹੈ।
ਮੈਂ ਦੇਖਿਆ ਨਾ।
ਨਾਲੇ ਤੂੰ ਉਹਨੂੰ ਐਂ ਕਹਿ ਦੀ ਵੀ ਜੇ ਤੂੰ ਢਿੱਲਾ ਮੱਠਾ ਤਾਂ ਤੈਨੂੰ ਦਵਾਈ ਦਵਾ ਲਿਆ ਨਾ, ਐ ਪਿਆ ਕਹਿ।
ਮੈਂ ਪੁੱਛਾਂ ਜਾ ਕੇ, ਮੈਂ ਕਰਦਾ ਜਾ ਕੇ ਗੱਲ।
ਹਾਂ, ਕਰ ਲੈ ਗੱਲ ਜਾ ਕੇ ਤੂੰ। ਵੇ ਗੱਲ ਸੁਣ ਇੱਕ ਮੇਰੀ ਤਾਂ,
ਆਓ ਠੀਕ। ਹਾਂ ਮਾਂ।
ਮੈਂ ਤੈਨੂੰ ਐਂ ਕਹਿਨੀ ਆ, ਆ ਤੇਰੀ ਤਾਈ ਚੁੱਪ ਕਰਕੇ ਬੈਠਣ ਵਾਲੀ ਨਹੀਂ। ਤੈਨੂੰ ਕੀ ਪਤਾ ਸਰਪੰਚ ਕੋਲੇ ਜਾ ਕੇ 100 ਲੂਤੀਆਂ ਲਾ ਦਊਗੀ, ਕੀ ਕਰਨਗੇ ਕੀ ਨਾ। ਇਹਦੇ ਦਿਮਾਗ 'ਚ ਚੰਗੀ ਤਰ੍ਹਾਂ ਪਾ ਦੇ ਤੇਰੇ ਪਿਓ ਦੇ ਗੱਲ।
ਕੋਈ ਨਾ ਮਾਂ, ਮੈਂ ਸਮਝਾਣਾ ਜਾ ਕੇ ਬਾਪੂ ਨੂੰ।
ਹਾਂ ਆਹੋ, ਇਹਦਾ ਕੀ ਪਤਾ ਰਮਾ ਲਾਟੂ ਐ, ਉਹਨਾਂ ਕਨੀ ਘੁੰਮ ਜੇ।
ਐਂ ਕਿਵੇਂ ਘੁੰਮ ਜੂ, ਮੈਂ ਹੈਗਾ ਨਾ।
ਚੱਲ ਤੂੰ ਗੱਲ ਕਰ ਜਾ ਕੇ।
ਠੀਕ ਹੈ। ਲੈ ਬਾਪੂ, ਚਾਹ ਪੀ ਲੈ।
ਨਾ ਬਸ ਮਨ।
ਉਹ ਪੀ ਲੈ ਬਾਪੂ।
ਨਾ ਨਾ ਬਸ ਪੀ ਲਈ।
ਲੈ ਫੜ ਚਾਹ ਪੀ।
ਉਹ ਬਸ ਪੀ ਲਈ ਤੜਕੇ ਕਾਲੇ ਯਾਰ।
ਫੜ ਤਾਂ ਲੈ ਬਾਪੂ। ਕੀ ਹੋਇਆ ਨਾਲੇ, ਠੀਕ ਤਾਂ ਹੈਗਾ? ਜੇ ਬਿਮਾਰ ਆ ਤਾਂ ਦਵਾਈ ਦਵਾ ਲੈਣਾ ਮੈਂ ਸ਼ਹਿਰੋਂ।
ਬਸ ਠੀਕ ਹੀ ਹੈ।
ਉਹ ਬਾਪੂ ਛੱਡ ਵੀ ਦੇ ਉਹ ਗੱਲਾਂ ਨੂੰ ਹੁਣ, ਹੈ ਹੁਣ ਉਹਨਾਂ ਗੱਲਾਂ ਨੂੰ ਲਈ ਬੈਠਾ ਤੂੰ ਤਾਂ। ਉਹ ਤਾਂ ਇੱਕ ਨਾ ਇੱਕ ਦਿਨ ਤਾਂ ਹੋਣੀ ਸੀਗਾ।
ਪਰ ਇੰਨੀ ਛੇਤੀ ਨਹੀਂ ਹੋਣਾ ਚਾਹੀਦਾ ਸੀ। ਫਿਰ ਵੀ ਉਹ ਮੇਰੇ ਭਰਾ ਦੇ ਬਸ।
ਉਹ ਬਾਪੂ, ਜੇ ਤੇਰਾ ਭਰਾ ਲੱਗਦਾ ਸੀ, ਮੇਰੇ ਵੀ ਤਾਏ ਲੱਗਦਾ ਸੀਗਾ, ਫੇਰ ਕਿੱਡੀ ਗੱਲ ਆ। ਮੇਰੇ ਬਾਰੇ ਵੀ ਸੋਚ ਲੈ ਮਾੜਾ ਮੋਟਾ ਕੁਛ ਹੋਣਾ।
ਗੱਲ ਤੁਹਾਨੂੰ ਛੋਟੀ ਜਿਹੀ ਕਿਉਂ ਲੱਗਦੀ ਹੈ ਮਾਂ ਪੁੱਤਾਂ ਨੂੰ?
ਛੋਟੀ
ਕਿਸੇ ਨੂੰ ਘਰੋਂ ਕੱਢ ਦੇਣਾ ਤੁਹਾਨੂੰ ਛੋਟੀ ਗੱਲ ਲੱਗਦੀ ਹੈ? ਤੈਨੂੰ ਮੈਂ ਘਰੋਂ ਕੱਢ ਕੇ ਦਿਖਾਵਾਂ, ਇੱਕ ਦਿਨ ਰਹਿ ਲੇਂਗੇ ਪਾਸੇ ਜਾ ਕੇ? ਮੇਰਾ ਵੱਡਾ ਭਰਾ ਸੀ, ਇੱਕੋ ਮਾਂ ਦੇ ਪੇਟੋਂ ਅਸੀਂ ਜਨਮ ਲਿਆ।
ਹੁਣ ਮੰਨਦੇ ਆ ਬਾਪੂ ਇੱਕੋ ਪੇਟ ਤੇ ਜਨਮ ਲਿਆ, ਪਰ ਹੁਣ ਸਾਰੀ ਉਮਰ ਆਪਾਂ ਨੇ ਥੋੜੀ ਆ ਵੀ ਰੋਟੀ ਆਪਾਂ ਨੇ ਖਵਾਣੀ ਸੀ।
ਤੇ ਰੋਟੀ ਆਪਾਂ ਆਪਦੇ ਕੋਲੋਂ ਥੋੜੀ ਖਵਾਉਂਦੇ ਸੀ ਪੁੱਤਰ ਜੀ, ਅਗਲਿਆਂ ਦਾ ਹਿੱਸਾ ਹੈ ਜਿਹੜਾ ਉਹਦੇ ਦਾ ਆਪਾਂ ਵਾਹੁੰਦੇ ਬੀਜਦੇ ਆ। ਇਹ ਤੁਸੀਂ ਕਿਉਂ ਭੁੱਲ ਜਾਂਦੇ ਹੋ? ਉਹੋ ਜਿਹਾ ਤਾਂ ਤੂੰ ਬਣ ਗਿਆ, ਉਹੋ ਜਿਹੀ ਤੇਰੀ ਮਾਂ। ਪਹਿਲਾਂ ਤਾਂ ਉਹ ਇਕੱਲੀ ਸੀ, ਉਹਨੇ ਹੁਣ ਤੈਨੂੰ ਵੀ ਮਗਰ ਲਾ ਲਿਆ।
ਬਾਪੂ ਮੈਂ ਮਗਰ ਨਹੀਂ ਲੱਗ ਰਿਹਾ, ਠੀਕ ਹੈ ਨਾ? ਇੰਨਾ ਤਾਂ ਮੈਨੂੰ ਪਤਾ ਕਿ ਕੀ ਚੰਗਾ ਤੇ ਕੀ ਮਾੜਾ ਗਾ।
ਹੁਣ ਤੈਨੂੰ ਵੀ ਪਤਾ ਜਦੋਂ ਤਾਈ ਦੀ ਡੈਥ ਹੋਈ ਆ, ਸਾਰਾ ਪੈਸਾ ਆਪਾਂ ਨੂੰ ਲਾਏਗਾ, ਉਹ ਕਿਹੜਾ ਉਹਨਾਂ ਨੇ ਲਾਤਾ ਕਿ ਤਾਈ ਨੇ ਲਾਤਾ ਆਪਦੇ ਲਵੋਂ?
ਸਾਂਝੇ ਘਰ ਦੇ ਵਿੱਚ ਤੇਰੇ ਤਾਏ ਨੇ ਕੁਛ ਕੋਈ ਕੰਮ ਨਹੀਂ ਕੀਤਾ ਕਦੇ।
ਕੀਤਾ ਹੀ ਨਹੀਂ। ਜੇ ਬਿਮਾਰੀ ਜਦੋਂ ਟਾਈਮ ਮਿਲੇ ਨਾ ਤਾਈ ਹੈ ਨਾ, ਸਾਰਾ ਦਿਨ ਤਾਂ ਪਿਆ ਰਹਿੰਦਾ ਸੀ।
ਬਿਮਾਰ ਤਾਂ 2 ਸਾਲਾਂ ਦਾ ਹੋਇਆ ਸੀ, ਉਦੋਂ ਪਹਿਲਾਂ ਤਾਂ ਸਾਰਾ ਕੁਝ ਉਹੀ ਕਰਦਾ ਸੀ।
ਕਿਆ ਕਰਦਾ ਸੀ? ਇਹ ਤਾਂ ਮਤਲਬ ਬਾਪੂ ਹੁਣ ਤੈਨੂੰ ਮੇਰੇ ਬਾਰੇ ਕੁਝ ਨਹੀਂ ਨਜ਼ਰ ਆਉਂਦਾਗਾ। ਮੈਂ ਵੀ ਤਾਂ ਵੱਡਾ ਹੋ ਰਿਹਾ, ਮੈਂ ਵੀ ਤਾਂ ਆਪਣੀ ਜ਼ਿੰਦਗੀ ਦੇਖਣੀ ਨਾ ਬਾਪੂ।
ਤੇਰੀ ਜ਼ਿੰਦਗੀ ਨੂੰ ਮੈਂ ਕਦੋਂ ਕਿਹਾ ਵੀ ਤੂੰ ਆਪਦੀ ਜ਼ਿੰਦਗੀ ਨਾ ਦੇਖ? ਸਾਰਾ ਕੁਝ ਤੇਰਾ ਬਣਿਆ ਹੋਇਆ, ਚੰਗਾ ਘਰ-ਬਾਰ ਬਣਾਤਾ ਤੈਨੂੰ, ਵਧੀਆ ਹਰ ਚੀਜ਼ ਤੇਰੇ ਕੋਲ, ਟਰੈਕਟਰ, ਗੱਡੀ, ਸਭ ਕੁਝ ਤੈਨੂੰ ਲੈ ਕੇ ਦਿੱਤਾ, ਹੋਰ ਚਾਹੀਦਾ ਕੀ ਹੈ ਤੈਨੂੰ?
ਬਾਪੂ ਗੱਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਨਾ।
ਕਾਕਾ ਜੀ, ਜਿਹੜੇ ਹਿਸਾਬ ਨਾਲ ਲਾਲਚ ਤੁਸੀਂ ਕਰਦੇ ਹੋ ਨਾ ਤੇ ਤੇਰੀ ਮਾਂ ਕਰਦੀ ਹੈ, ਤੁਸੀਂ ਇਹ ਦੇਖਿਓ ਇੱਕ ਦਿਨ ਇਹ ਤੁਹਾਡਾ ਲਾਲਚ ਤੁਹਾਨੂੰ ਭੁੰਜੇ ਲਾ ਕੇ ਹਟੂਗਾ, ਫਿਰ ਤੈਨੂੰ ਮੇਰੀਆਂ ਗੱਲਾਂ ਕਹੀਆਂ ਯਾਦ ਆਉਣਗੀਆਂ।
ਅੱਛਾ ਮੈਂ ਲਾਲਚ ਕਰਦੇ ਹਾਂ ਬਾਪੂ। ਬਾਪੂ ਤੂੰ ਕਿਉਂ ਹਰ ਵਾਰੀ ਉਹਨਾਂ ਨੂੰ ਕਰਵਾਈ ਜਾਂਦਾ ਨਾ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਰੋਟੀ ਤਾਂ ਨਹੀਂ।
ਮੈਂ ਉਹਨਾਂ ਦੀ ਕੋਈ ਨਹੀਂ ਕਰਵਾਉਂਦਾ, ਮੈਂ ਤਾਂ ਸਿਰਫ ਸੱਚ ਦੀ ਗੱਲ ਕਰਦਾ ਹੁੰਦਾ। ਤੁਹਾਨੂੰ ਲੱਗਦਾ ਮੈਂ ਬੁਰਾ?
ਸੱਚ ਦੀ ਗੱਲ, ਸੱਚ ਤਾਂ ਮੈਨੂੰ ਇਹ ਨਹੀਂ ਲੱਗ ਰਿਹਾ ਜਿਹੜੇ ਦਿਨ ਰਾਤ ਨੂੰ ਰੋਟੀ ਖਵਾਈ ਜਾਂਦੇ ਆ, ਹੈ ਕਦੇ ਮੈਂ ਡੱਕਾ ਤੋੜਾ ਕਰੇ।
ਨਾ ਤਾਂ ਮੇਰੀ ਮਾਂ ਨੇ ਕਦੇ ਰੋਟੀਆਂ ਗਿਣੀਆਂ ਸੀ, ਠੀਕ ਹੈ, ਨਾ ਮੇਰੀ ਭਰਾ ਭਰਜਾਈ ਨੇ ਕਦੇ ਰੋਟੀਆਂ ਗਿਣੀਆਂ ਸੀ, ਆ ਤੁਸੀਂ ਗਿਣਦੇ।
ਨਾ ਹੁਣ ਤੈਨੂੰ ਹੋਇਆ ਕੀ ਪਿਆ? ਚੁੱਪ ਵੀ ਕਰ ਜਾ।
ਆਹ ਦੇਖ ਲੈ,
ਕਿਵੇਂ ਲੱਗਿਆ ਪਿਆ ਬੋਲਣ? ਆਪਦੇ ਮੁੰਡੇ ਦੀ ਤਾਂ ਹੈ ਨਹੀਂ, ਉਹਨਾਂ ਦੀ ਜ਼ਿਆਦੇ ਆ ਤੈਨੂੰ ਭਤੀਜਿਆਂ ਦੀ।
ਉਹਨਾਂ ਦੀ ਜ਼ਿਆਦਾ ਮੈਂ ਤਾਂ
ਤੈਨੂੰ ਹੈਗਾ ਹੁਣ, ਤੂੰ ਕਰ ਲੈ, ਤੂੰ ਪੇਕਿਓਂ ਲਿਆ ਕੇ ਦੇ ਦੇ ਫਿਰ ਇਹਨੂੰ।
ਅੱਛਾ, ਮੈਂ ਪੇਕਿਓ ਲਿਆਉਣੀ ਆ? ਜਿਹੜੀ ਇਹ ਜ਼ਮੀਨ ਜਾਇਦਾਦ ਹੈ ਇਹ ਤੂੰ ਆਪਦੇ ਭਤੀਜੇ ਨੂੰ ਦੇ ਦੇ, ਇੱਕੋ ਹੀ ਗੱਲ ਹੈ ਫਿਰ। ਹਾਂ
ਮੈਨੂੰ ਕੀ ਲੋੜ ਪਈ ਹੈ? ਕਿਉਂ ਮੈਂ ਆਪਦਾ ਹਿੱਸਾ ਤਾਂ ਰੱਖੀ ਬੈਠਾ?
ਅੱਛਾ, ਜੇ ਤੂੰ ਆਪਦਾ ਹਿੱਸਾ ਰੱਖੀ ਬੈਠਾ ਨਾ, ਇਹ ਸਿਰਫ ਮੇਰੇ ਕਰਕੇ ਰੱਖੀ ਬੈਠਾ, ਨਹੀਂ ਤਾਂ ਤੂੰ ਕਦੋਂ ਦਾ ਵੇਚ ਕੇ ਉਹਨਾਂ ਤੇ ਲਾ ਦਿੰਦਾ।
ਮੈਂ ਤਾਂ ਜਵਾਕ ਆ ਨਾ ਜਿਹੜਾ ਆਪਦਾ ਹਿੱਸਾ ਵੇਚ ਕੇ ਕਿਸੇ ਨੂੰ ਵੀ ਦੇ ਦੂੰਗਾ।
ਜਵਾਕ ਆ ਬਾਪੂ, ਜਦੋਂ ਗੱਲਾਂ ਤੂੰ ਉਹਨਾਂ ਦੇ ਪੱਖ ਦੀ ਕਰ ਦਾਂਗਾ, ਹਰ ਵੇਲੇ ਬੱਚੇ ਨੂੰ ਉਹੀ ਚੰਗੇ ਲੱਗਦੇ ਨੇ। ਅਸੀਂ
ਓਏ ਆ ਬੰਨੇ ਓਏ ਤੁਹਾਡੇ ਮੂਹਰੇ ਹੱਥ, ਵਗ ਜੋ, ਉੱਠ ਜੋ ਮੇਰੇ ਕੋਲੋਂ, ਮੈਂ ਤੁਹਾਨੂੰ ਦੱਸਾਂ ਗੱਲ।
ਦੇਖ ਲੈ, ਦੇਖ ਲਿਆ ਮੈਂ।
ਤੁਸੀਂ ਤਾਂ ਮਾਂ ਪੁੱਤ ਰਲ ਜਾਂਦੇ ਹੋ ਤੜਕੇ ਤੋਂ ਲੈ ਕੇ ਆਥਣ ਤੱਕ ਮੇਰੀਆਂ ਵਧੀਕੀਆਂ ਕਰਨ ਵਾਸਤੇ।
ਆਹੋ, ਤੂੰ ਰੱਖ ਲੈ ਮਰਨ ਵਰਤ, ਤੂੰ ਨਾ ਰੋਟੀ ਖਾਈ ਉਹਨਾਂ ਦੇ ਹਦਮੇ 'ਚ। ਆ ਜਾ ਵੇ।
ਹਟ ਜਾ ਮਾਂ, ਇਹ ਤਾਂ ਹੀ ਤੈਨੂੰ ਪਤੀ ਹੈ ਬੋਲਦਾ ਰੂ।
ਹਾਂ,
ਤੇ ਨਾਲ ਗੱਲ ਸੁਣ ਲੈ ਬਾਪੂ, ਇੱਕ ਗੱਲ ਹੋਰ। ਹੁਣ ਮੈਨੂੰ ਨਹੀਂ ਪਤਾ ਵੀ ਤਾਈ ਚੁੱਪ ਰਹਿਣ ਤਾਂ ਹੈ ਨੀ ਗੀ, ਠੀਕ ਹੈ ਨਾ? ਉਹ ਜਾਊਗੀ ਸਰਪੰਚ ਕੋਲ ਵੀ, ਠੀਕ ਹੈ ਨਾ? ਕਦੇ ਉਹਨਾਂ ਦੀ ਪੱਖਬਾਜ਼ੀ ਤਾਂ ਕਰਨ ਲੱਗ ਜੀ, ਸਮਝ ਲੱਗੀ ਨਾ? ਫਿਰ ਇਹ ਨਾ ਹੋਵੇ ਤੇਰਾ ਮੰਜਾ ਤਾਂ ਹੁਣ ਤਾਂ ਇੱਥੇ ਆ, ਫਿਰ ਕਦੇ ਬਾੜੇ 'ਚ ਹੋਵੇ, ਠੀਕ ਹੈ ਨਾ?
ਵੇ ਇਹਨੂੰ ਸਾਰਾ ਹੀ ਪਤਾ ਹੈ ਵੀ ਉਹ ਟਿਕਣ ਵਾਲੀ ਹੈਗੀ ਐ।
ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ ਕਾਕਾ ਜੀ, ਸ਼ਾਬਾਸ਼ ਏ, ਵਧੀਆ ਪੜ੍ਹਾਈਆਂ ਕਰਾਤੀਆਂ ਤੂੰ, ਸ਼ਾਬਾਸ਼ ਏ। ਆਹ ਕੁਛ ਸੁਣਨਾ ਬਾਕੀ ਸੀ ਹਜੇ ਮੇਰਾ ਵੀ ਤੇਰਾ ਮੰਜਾ ਬਾੜੇ 'ਚ।
ਇਹ ਤੇਰੀ ਕਰਤੂਤ ਹੈ।
ਮੰਜਾ ਬਾੜੇ 'ਚ ਤਾਂ ਮੈਂ ਆਪਦੇ ਦਾਦੇ ਦਾ ਨਹੀਂ ਸੀ ਕੱਢਿਆ ਕਾਕਾ ਜੀ, ਤੇ ਤੂੰ ਅੱਜ ਮੈਨੂੰ ਸੁਣਾਉਣ ਲੱਗ ਗਿਆ ਵੀ ਤੇਰਾ ਮੰਜਾ ਬਾੜੇ 'ਚ ਜਾਊਗਾ। ਆ ਤੁਹਾਡੇ ਵਰਗੇ ਪੁੱਤਾਂ ਤੋਂ ਹੋਰ ਆਸ ਵੀ ਕੀਤੀ ਕੀ ਜਾ ਸਕਦੀ ਹੈ? ਹਾਂ, ਮੈਂ ਦੱਸ ਗੱਲ ਕੀ ਕਰ ਲਈ ਹੈਗੀ
ਉਹ ਬਾਪੂ ਤੂੰ ਗੱਲ ਹੀ ਇਹੋ ਜਿਹੀ ਕਰਦਾ ਫਿਰ, ਹੈ
ਚੱਲ ਪੁੱਤ ਬਸ, ਤੂੰ ਨਾ ਲੱਗ ਇਹਦੇ ਮੂੰਹ।
ਯਾਰ,
ਜਦੋਂ ਸਮਝ ਹੀ ਨਹੀਂ ਗਈ।
ਹਾਂ ਚੱਲ,
ਤੁਸੀਂ ਕਰ ਲਓ ਜਿਹੜਾ ਕੁਛ ਕਰਨਾ, ਮੈਂ ਤਾਂ ਆ ਪਿਆ ਯਾਰ,
ਕੋਈ ਆ ਪਿਆ
ਮੈਂ ਤਾਂ ਸੱਚ ਦਾ ਸਾਥ ਦੇਊਂਗਾ।
ਸੱਚ ਦਾ ਸਾਥ ਦੇਂਗਾ ਤੂੰ,
ਪਰ ਸੱਚ ਤਾਂ ਆਪ ਹੀ ਦੇਣਾ ਹੈ।
ਸਿੱਧੀ ਗੱਲ,
ਦੇਖਾਂਗੇ ਕੋਈ ਨਾ, ਟਾਈਮ ਹੀ ਦੇਖੂ ਬਾਪੂ ਫਿਰ।
ਕੋਈ ਗੱਲ ਨਹੀਂ, ਟਾਈਮ ਦੇਖ ਲਈ, ਤੂੰ ਬਣਾ ਲਾ ਨਾ ਫਿਰ ਜਿਹੜਾ ਕੁਛ ਆ, ਇੰਨਾ ਕੁਛ ਤੈਨੂੰ ਕਰਕੇ
ਵੇ ਚੱਲ
ਹਾਂ।
ਦੇਤਾ ਜਿਹੜਾ ਇਹ ਹੈ ਨਹੀਂ।
ਚੱਲ ਜਾ ਤੂੰ ਜਾਇਆ ਕੰਮ।
ਹਾਂ, ਜਾਇਆ ਕੰਮ, ਆਹੀ ਕੁਛ ਕਰਦੀ ਹੈ ਨਾ ਤੂੰ,
ਗੱਲ ਸੁਣ ਮੇਰੀ, ਇਹ ਤੇਰੀ ਕਰਤੂਤ ਹੈ ਕਹਾਉਣ ਦੀ। ਇੰਨਾ ਚਿਰ ਨਾ ਹੋ ਗਿਆ ਮੁੰਡੇ ਨੇ ਕੁਛ ਕਿਹਾ ਤੈਨੂੰ?
ਤੇਰੀਆਂ ਕਰਤੂਤਾਂ ਨੇ ਬੁੜ ਕੇ।
ਹਾਂ।
ਆ ਤੂੰ ਜਿਹੜਾ ਭਰ ਭਰ ਕੇ ਮੁੰਡੇ ਨੂੰ ਮੇਰੇ ਖਿਲਾਫ ਕਰੀ ਜਾਂਦੀ ਨਾ, ਤੂੰ ਹਿਸਾਬ ਲਾ ਲਾ ਤੇਰਾ ਬਣੂ ਕੀ। ਸੁਖਪਾਲ ਕੋਰੇ, ਤੂੰ ਇੱਕ ਦਿਨ ਇਹ ਪਛਤਾਵੇਂਗੀ, ਇਹਨੇ ਤੇਰੇ ਵੀ ਸੰਗੀ ਚੱਤ ਪਾ ਲੈਣਾਗਾ। ਅੱਜ ਤਾਂ ਤੂੰ ਮੈਨੂੰ ਪਛਤਾਉ ਕਰਦੀ ਆ ਨਾ, ਤੇਰਾ ਪੁੱਤ ਆ, ਮੇਰਾ ਕੁਝ ਨਹੀਂ ਲੱਗਦਾ।
ਇਹ ਮੇਰਾ ਪੁੱਤ ਹੈ, ਠੀਕ ਹੈ ਨਾ? ਮੇਰੀ ਸੰਗੀ 'ਚ ਹੱਥ ਨਹੀਂ ਪਾਉਂਦਾ। ਤੇਰੇ ਕਿਹੜਾ ਮੂਹਰੇ ਬੋਲਿਆ ਸੀ ਕਦੇ ਇਹ?
ਯਾਰ ਤੁਸੀਂ ਤਾਂ ਨਾ ਮੈਨੂੰ ਇੱਥੇ ਬੈਠਣੇ ਨਹੀਂ ਦੇਣਾ।
ਹਾਂ,
ਮੈਂ ਤਾਂ ਜਾਣਾ, ਜਾ ਭੱਗ ਜਾ ਇੱਥੋਂ।
ਆਹੋ, ਅਸੀਂ ਨਹੀਂ ਬੈਠਣ ਦੇਣਾ। ਹਾਂ, ਵਗ ਜਾ ਹੁਣ। ਆਹੋ, ਇਹ ਤਾਂ ਪਤਾ ਹੀ ਹੈ ਵੀ ਉਹਨਾਂ ਦੇ ਕੋਲੇ ਜਾਵੇਂਗਾ।
ਵਗ ਜਾ, ਵਗ ਜਾ,
ਵੇ
ਉੱਥੇ ਹੀ ਖਾਲੀ ਰੋਟੀ ਜਾ ਕੇ ਬਾਪੂ ਹੁਣ।
ਗੱਲ ਸੁਣ ਮੇਰੀ, ਜਾਂ ਦੇਖ ਕੇ ਆ ਕਿੱਧਰ ਨੂੰ ਜਾਂਦਾ ਹੈ।
ਉਹ ਮਾਂ ਮੈਨੂੰ ਵਗ ਜਾਣੇ, ਉਹ ਜਾਈ ਜਾਂਦੇ ਕਿੱਥੇ ਜਾਂਦਾਗਾ।
ਵੇ ਨਹੀਂ, ਜਾ ਤੂੰ ਪਤਾ ਕਰਕੇ ਆ, ਜਾਂ ਕਿੱਧਰ ਨੂੰ ਜਾਂਦਾ ਹੈ, ਜਾ।
ਉਹ ਮਾਂ ਮੈਨੂੰ ਵਗ ਜਾਣ ਹੁਣ।
ਵੇ ਵਗ ਜਾਨੀ, ਤੂੰ ਦੇਖ ਕੇ ਤਾਂ ਕਿਤੇ ਉਹਨਾਂ ਕੰਨੀ ਤਾਂ ਨੀ ਜਾਂਦਾ। ਭੱਜ ਕੇ ਦੇਖ ਕੇ ਆ ਕੇ ਦੱਸੀ ਜਾ ਮੈਨੂੰ।
ਭਰਜਾਈ ਤੜਕੇ ਜਵਾਕਾਂ ਨੂੰ ਲੈ ਕੇ ਕੋਈ ਗੱਲ ਹੋ ਗਈ?
ਗੱਲ ਤਾਂ ਬਾਈ ਬਹੁਤ ਵੱਡੀ ਹੋ ਗਈ।
ਦੱਸੋ ਜੀ, ਕੀ ਗੱਲ ਹੋ ਗਈ?
ਗੱਲ ਹੋ ਗਈ ਵੀ ਸਾਨੂੰ ਨਾ ਉਹਨੇ ਸੁਖਪਾਲ ਨੇ ਤੇ ਵਿੱਚ ਉਹਦਾ ਮੁੰਡਾ ਸੁਖਪਾਲ ਦਾ ਤੇ ਨਾਲ ਇਹਨਾਂ ਦਾ ਚਾਚਾ, ਸਾਨੂੰ ਤਿੰਨਾਂ ਨੇ ਬਈ ਕੱਲ ਧੱਕੇ ਮਾਰ ਕੇ ਘਰੋਂ ਕੱਢਤਾ।
ਕੋਈ ਗੱਲ ਤਾਂ ਹੋਈ ਹੋਊ ਜੀ।
ਗੱਲ ਕੋਈ ਨਹੀਂ ਹੋਈ, ਬਸ ਇਹੀ ਕਹਿੰਦੇ ਆ ਕਿ 12 ਲੱਖ ਰੁਪਈਆ ਹੁਣੇ ਹੁਣ ਜਾਂ ਤਾਂ ਸਾਡੇ ਹੱਥ ਤੇ ਧਰੋ ਜੇ ਤੁਸੀਂ ਕੋਠੀ 'ਚ ਰਹਿਣਾ।
ਉਹ 12 ਲੱਖ ਕਾਹਦਾ ਮੰਗਦੇ?
12 ਲੱਖ ਮੰਗਦੇ ਇਹਨਾਂ ਦੇ ਡੈਡੀ ਦੇ ਇਲਾਜ ਦਾ, ਵੀ ਇਲਾਜ ਤੇ ਲੱਗ ਗਏ ਪੈਸੇ ਤੁਹਾਡੇ ਬਾਈ ਦਾ ਬਿਮਾਰ।
ਠੀਕ ਹੈ ਜੀ।
ਤੇ ਹੁਣ ਬਾਈ ਅਸੀਂ 12 ਲੱਖ ਮੈਂ ਕਿੱਥੋਂ ਧਰਾਂ, ਕਾਹਦਾ 12 ਲੱਖ ਦੇਵਾਂ, ਜਦੋਂ ਜ਼ਮੀਨ ਦਾ ਹਿੱਸਾ ਠੇਕਾ ਸਭ ਕੁਝ ਇਹ ਲੈਂਦਾ ਹੈਗਾ, ਇਹ ਵਾਹੁੰਦਾ ਬੀਜਦਾ, ਇਹੀ ਫਸਲ ਵੇਚਦਾ।
ਠੀਕ ਹੈ ਜੀ।
ਉਹਦਾ ਹੁਣ 2-3 ਸਾਲ ਮੰਜੇ ਤੇ ਪਿਆ ਰਿਹਾ, ਉਹਨੂੰ ਤਾਂ ਪਤਾ ਨਹੀਂ ਸੀਗਾ ਵੀ ਸਾਡੀ ਫਸਲ ਲੱਖ ਦੀ ਹੋਈ ਹੈ ਜਾਂ ਕੱਖ ਦੀ ਹੋਈ ਹੈ, ਉਹ ਇਸੇ ਨੂੰ ਪਤਾ ਸੀ ਸਾਰੇ ਕਾਸੇ ਤੋਂ।
ਸਹੀ ਗੱਲ ਹੈ ਜੀ। ਬਹੁਤ ਮਾੜੀ ਗੱਲ ਕਰੀ ਉਹਨਾਂ ਨੇ ਫਿਰ ਜੀ।
ਤੇ ਹੁਣ ਫਿਰ ਮੈਨੂੰ ਵੀ ਦੱਸੋ ਵੀ ਮੈਂ ਮਟਿਆਰ ਕੁੜੀ ਨੂੰ ਕਿੱਥੇ ਲੈ ਕੇ ਜਾਵਾਂ, ਕਿਹਦੇ ਘਰੇ ਜਾਵਾਂ? ਕੁਛ ਨਹੀਂ, ਉਹਨਾਂ ਨੇ ਮੈਨੂੰ ਸਿਰ ਦੀ ਚੁੰਨੀ ਵੀ ਨਹੀਂ ਚੱਕਣ ਦਿੱਤੀ।
ਬਹੁਤ ਮਾੜੀ ਗੱਲ ਕਰੀ ਉਹਨਾਂ ਨੇ।
ਜਿਹੜੇ ਸਾਡੇ ਆ ਤਿੰਨਾਂ ਦੇ ਕੱਪੜੇ ਪਾਏ ਬਸ ਇਹੀ ਹੈ ਸਾਡੇ ਕੋਲੇ, ਨਾ ਕੋਈ ਲੀੜਾ ਚੱਕਣ ਦਿੱਤਾ, ਨਾ ਉਹਨਾਂ ਨੇ ਕੋਈ ਸਾਨੂੰ ਭਾਂਡਾ ਚੱਕਣ ਦਿੱਤਾ। ਤੇ ਸਾਨੂੰ ਤਾਂ ਜਮਾਂ ਬਸ ਐਂ ਕਹਿਤਾ ਵੀ ਇਹ ਤੁਹਾਡੇ ਵਾਸਤੇ ਕੁਝ ਵੀ ਨਹੀਂ ਹੈਗਾ ਇੱਥੇ।
ਬਹੁਤ ਗਲਤ ਕਰਿਆ ਜੀ ਉਹਨਾਂ ਨੇ।
ਤੇ ਹੁਣ ਮੈਂ ਆਈ ਹਾਂ ਤੁਹਾਡੇ ਕੋਲੇ ਇਹਨੂੰ ਲੈ ਕੇ ਗਵਾਂਢਣ ਨੂੰ, ਰੋਟੀ ਟੁੱਕ ਵੀ ਮੈਨੂੰ ਤਾਂ ਸਾਰਾ ਗਵਾਂਢਣ ਨੇ ਦਿੱਤਾ ਸਾਡੇ ਤਾਂ ਵਿਚਾਰੀ ਨੇ, ਇਹਨੇ ਤਾਂ ਚਾਹ ਪਾਣੀ ਪਿਆਇਆ ਜਵਾਕਾਂ ਨੂੰ, ਇਹਨੇ ਰੋਟੀ ਖਵਾਈ ਹੈ।
ਨਾ, ਬਹੁਤ ਮਾੜੀ ਗੱਲ ਕਰੀ ਉਹਨਾਂ ਨੇ। ਦੱਸੋ ਤੁਸੀਂ।
ਮੈਂ ਤਾਂ ਆਈ ਆ ਜੀ, ਇਹਨਾਂ ਦਾ ਕੋਈ ਫੈਸਲਾ ਕਰਾ ਦੇ ਸਰਪੰਚ ਸਾਹਿਬ।
ਕੋਈ ਨਹੀਂ, ਫੈਸਲਾ ਤਾਂ ਕਰਵਾਵਾਂਗੇ। ਬਹੁਤ ਮਾੜੀ ਗੱਲ ਕਰੀ।
ਜੇ ਕਿੱਕਰ ਸਾਹਿਬ ਨੂੰ ਮੈਂ ਆਖਿਆ, ਉਹ ਆਂਹਦਾ ਮੇਰੀ ਕਿਹੜਾ ਸੁਣਦੇ ਆ।
ਕਿਵੇਂ ਜੀ?
ਉਹ ਨਾ ਮਾਂ ਪੁੱਤਾਂ ਦੀ ਚੱਲਦੀ ਆ, ਢਿੱਡ ਤਾਂ ਮੇਰਾ ਮੱਚਦਾ, ਉਹਨੇ ਮੈਨੂੰ ਆਹ ਜਵਾਬ ਦੇਤਾ।
ਨਾ ਚੱਲਦੀ ਤਾਂ ਕਿਵੇਂ ਮਾਂ ਪੁੱਤਾਂ ਦੀ? ਮਾਂ ਪੁੱਤਾਂ ਦੀ ਆਪਦੇ ਘਰ ਚੱਲਦੀ ਹੋਊ, ਸਾਂਝੇ ਪਰਿਵਾਰ 'ਚ ਤਾਂ ਨਹੀਂ ਚੱਲਦੀ ਹੁੰਦੀ ਮਾਂ ਪੁੱਤਾਂ ਦੀ।
ਹਾਂ, ਨਾ ਇਹਨਾਂ ਨੂੰ ਵਿਚਾਰਿਆਂ ਨੂੰ ਸਿਆਲ ਦਾ ਮਹੀਨਾ ਕੋਈ ਮੰਜਾ ਨਾ ਬਿਸਤਰਾ ਨਾ ਕੋਈ ਪਾਣੀ ਪੀਣ ਨੂੰ ਗਲਾਸ ਵੀ ਨਹੀਂ ਦਿੱਤਾ।
ਨਾ ਬਹੁਤ ਉਹ ਕਰੀ। ਚੱਲ ਮੈਂ ਜਾਊਂਗਾ ਜ਼ਰੂਰ, ਉਹਨਾਂ ਨਾਲ ਕਰਦਾ ਗੱਲ ਤੇ ਮੈਂ ਤੁਹਾਡੇ ਨਾਲ ਖੜਾ ਜੀ। ਹੈਂ ਬਾਈ ਜੀ ਦਾ ਮੈਨੂੰ ਪਤਾ ਬਹੁਤ ਸੁਭਾਅ ਵਧੀਆ ਸੀ ਸਾਡਾ ਪਹਿਲਾਂ ਤੋਂ ਹੀ ਉਹ ਹੈ। ਬਾਕੀ ਪੰਚਾਇਤ ਦਾ ਮਸਲਾ ਇਹ ਹੁੰਦਾ ਗਾ, ਚੰਗੇ ਬੰਦੇ ਨਾਲ ਖੜੂਗੀ, ਮਾੜੇ ਬੰਦੇ ਦਾ ਸਾਥ ਨਹੀਂ ਦਿੰਦੇ। ਤੁਹਾਡਾ ਬਣਦਾ ਹੱਕ ਜ਼ਰੂਰ ਦਵਾਵਾਂਗੇ।
ਬਸ ਚਾਚਾ ਜੀ, ਮੈਂ ਤੁਹਾਨੂੰ ਆਹੀ ਕਹਿੰਦੀ ਆ ਵੀ ਮੇਰੇ ਭਰਾ ਦਾ ਹੱਕ ਨਹੀਂ ਜਾਣਾ ਚਾਹੀਦਾ, ਵੀ ਇਹਨਾਂ ਨੂੰ ਇਹਦਾ ਹੱਕ ਜ਼ਰੂਰ ਦਵਾਇਓ।
ਨਾ ਨਾ ਭਾਈ, ਤੂੰ ਬੇਟਾ ਚਿੰਤਾ ਨਾ ਕਰੇ ਗੱਲ ਦੀ। ਤੁਹਾਡਾ ਜਿਹੜਾ ਬਣਦਾ ਹੱਕ ਹੈ, ਪਹਿਲਾਂ ਕੋਸ਼ਿਸ਼ ਉੱਥੇ ਹੀ ਕਰਾਂਗੇ, ਉੱਥੇ ਘਰ ਸੈੱਟ ਕਰਾਂਗੇ। ਜੇ ਨਾ ਹੱਲ ਹੋਇਆ ਨਾ, ਫਿਰ ਤੁਹਾਡਾ ਜਿਵੇਂ ਬਣਦਾ ਹੱਕ ਪੂਰਾ ਦਵਾਵਾਂਗੇ ਅਸੀਂ।
ਨਾਲੇ ਚਾਚਾ ਜੀ, ਮੇਰੀ ਗੱਲ ਸੁਣੋ, ਉਹ 12 ਲੱਖ ਰੁਪਇਆ ਮੰਗਦੇ ਆ, ਕਹਿੰਦੇ ਵੀ ਤੁਹਾਡੇ ਪਿਓ ਦੇ ਇਲਾਜ ਤੇ ਲਾਇਆ। ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਵੀ ਕਿੰਨੇ ਪੈਸੇ ਲੱਗੇ ਆ, ਕਿੰਨੇ ਨਹੀਂ ਲੱਗੇ। ਚੱਲ ਜੇ ਉਹਨਾਂ ਨੇ 12 ਲੱਖ ਰੁਪਇਆ ਲਾਇਆ ਵੀ ਆ, ਆਪਦੇ ਪੱਲੋਂ ਤਾਂ ਨੀ ਲਾਇਆ ਹੋਣਾ।
ਹਿੱਸਾ ਠੇਕਾ ਤਾਂ ਸਾਡੀ ਜ਼ਮੀਨ ਦਾ ਵੀ ਆਉਂਦਾ, ਅੱਧੇ ਪੈਸੇ ਸਾਡੇ ਵੀ ਲੱਗੇ ਹੋਣੇ ਵਿੱਚੋਂ।
ਹਾਂ ਹਾਂ, ਤੇ ਜੋ ਖੇਤੀ ਸਾਂਝੀ ਸੀ ਫਿਰ ਸਾਂਝੇ ਚੋਂ ਲੱਗੂਗਾ, ਹੋਰ ਫਿਰ ਕਿੱਥੋਂ ਕੌਣ ਆਉਂਦਾ ਹੁੰਦਾ ਗਾ?
ਮੇਰਾ ਪਿਓ ਬਿਮਾਰ ਸੀ, ਅਸੀਂ ਸਾਰੇ ਉਧਰ ਹੀ ਉਲਝੇ ਰਹੇ, ਸਾਡਾ ਪੈਸੇ ਦਾ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ ਸੀਗਾ।
ਚੱਲ ਮੰਨਦੇ ਆ ਬਿਮਾਰ ਹੋ ਗਿਆ, ਪਹਿਲਾਂ ਉਹਨੇ ਬਹੁਤ ਕੰਮ ਕਰਿਆ, ਮੈਨੂੰ ਸਾਰਾ ਪਤਾ ਉਹਦਾ।
ਉਹੀ ਤਾਂ ਗੱਲ ਚਾਚਾ ਜੀ, ਹੁਣ ਸਾਰਾ ਕੁਝ ਸਾਡੇ ਤੇ ਥੋਪਤਾ, ਕਹਿੰਦੇ ਹਾਂ 12 ਲੱਖ ਰੁਪਏ ਭਾਈ ਦਿਓ ਸਾਨੂੰ ਵੀ ਸਾਡੇ ਚੱਲ ਗਏ।
ਜਿਹੜਾ ਫਸਲ ਆਉਂਦੀ ਸੀ ਉਹ ਵੀ ਕਹਿੰਦੇ ਖਤਮ ਹੋ ਗਈ, ਤੇ ਜਿਹੜਾ 12 ਲੱਖ ਫੇਰ ਵੀ ਟੁੱਟ ਗਿਆ ਤੁਹਾਡਾ, ਫੇਰ ਵੀ ਤੋੜਤਾ ਹੈ।
ਹਾਂ ਹਾਂ ਹਾਂ, ਆਪ ਹੀ ਕਰਤਾ।
ਆਪ ਹੀ ਹਿਸਾਬ ਕਰਿਆ ਹੈ, ਕੋਈ ਸਾਂਝਾ ਰਿਸ਼ਤੇਦਾਰ ਨਹੀਂ ਸੱਦਿਆ ਹੈ।
ਕੁਛ ਵੀ ਨਹੀਂ ਚਾਚਾ ਜੀ, ਕੁਛ ਵੀ ਨਹੀਂ। ਸਾਨੂੰ ਉਹੀ ਤਾਂ ਸਮਝ ਨਹੀਂ ਆਉਂਦੀ ਨਾ ਵੀ ਹੁਣ ਅਸੀਂ ਕੀ ਕਰੀਏ।
ਚੱਲ ਕੋਈ ਨਹੀਂ, ਘਬਰਾਓ ਨਾ ਬੇਟਾ ਹੈ, ਮੈਂ ਜਾਊਂਗਾ। ਜੇ ਮੇਰੀ ਗੱਲ ਨਾ ਮੰਨੀ ਫਿਰ ਪੰਚਾਇਤ ਨਾਲ ਗੱਲ ਕਰਕੇ ਥੋੜਾ ਬਣਦਾ ਹੱਕ ਜ਼ਰੂਰ ਦਵਾਵਾਂਗੇ।
ਨਾਲੇ ਚਾਚਾ ਜੀ, ਜਿਹੜਾ ਉਹ ਕਹਿੰਦੇ ਆ ਨਾ 12 ਲੱਖ ਦੇ ਪਿੱਛੇ ਸਾਨੂੰ 3 ਕਿੱਲੇ ਗਹਿਣੇ ਕਰ ਦਿਓ, ਸਾਨੂੰ ਦੱਸਣ ਤਾਂ ਸਹੀ ਵੀ ਪੈਸਾ ਲੱਗਿਆ ਕਿੱਥੇ, ਫੇਰ ਤਾਂ ਅਸੀਂ 3 ਕਿੱਲੇ ਨਾਲੇ ਕਾਹਦੇ ਨਾਲ ਗਹਿਣੇ ਕਰ ਲਈਏ। ਅਖੇ ਸਾਨੂੰ ਹੀ ਗਹਿਣੇ ਦੇ ਦਿਓ ਤੁਸੀਂ 12 ਲੱਖ 'ਚ, ਨਾਲੇ ਸਾਨੂੰ ਉਧਰਲੇ ਘਰੇ ਸਿੱਟਤਾ ਵਾੜੇ ਵਾਲੇ ਪਾਸੇ, ਅਸੀਂ ਕਿੱਥੇ ਜਾਈਏ ਹੁਣ?
ਠੀਕ ਹੈ, ਠੀਕ। ਚੱਲ ਉਹ ਤਾਂ ਕੋਈ ਨਹੀਂ, ਜੇ ਉਹਨਾਂ ਨੇ ਕੋਈ ਜਿਹੜਾ ਆਪਾਂ ਹਿਸਾਬ ਪਹਿਲਾਂ ਆਖਾਂਗੇ, ਪਹਿਲਾਂ ਹਿਸਾਬ ਦਿਓ ਪੰਚਾਇਤ ਨੂੰ।
ਹਾਂ ਬਾਈ, ਸਾਡਾ ਹਿਸਾਬ ਕਰਾ ਦਿਓ ਦੇਖ, ਤੇ ਸਾਡਾ ਮੇਰੇ ਜਵਾਕਾਂ ਦਾ ਬਣਦਾ ਹੱਕ ਮੇਰੇ ਜਵਾਕਾਂ ਨੂੰ ਦਵਾ ਦਿਓ, ਹੋਰ ਅਸੀਂ ਕੁਛ ਨਹੀਂ ਮੰਗਦੇ।
ਠੀਕ ਹੈ ਜੀ,
ਜੇ ਬਾਈ ਉਹਨਾਂ ਨੂੰ ਦੇਣ ਲੈਣ ਦਾ ਜ਼ਿਆਦਾ ਹੈ ਵੀ 12 ਲੱਖ ਦਾ ਸਾਨੂੰ ਐਂ ਆਖਦੇ ਨੇ ਵੀ ਇੱਥੇ ਇੱਥੇ ਲੱਗਿਆ, ਭਾਵੇਂ ਮੋਟਾ ਮੋਟਾ ਹਿਸਾਬ ਦਵਾ ਦੇ, ਕੋਈ ਗੱਲ ਨਹੀਂ, ਮੇਰੇ ਜਵਾਕ ਪੜ੍ਹੇ ਲਿਖੇ ਸਾਰਾ ਹਿਸਾਬ ਕਰ ਲੈਣਗੇ।
ਠੀਕ ਹੈ ਜੀ। ਨਾ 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 ਨਾ, ਕੋਈ ਨਹੀਂ।
ਤੇ 12 ਲੱਖ ਸਾਨੂੰ ਬੇਸ਼ੱਕ ਦੀ ਕਰਜ਼ਾ ਪਾ ਦੇਣ, ਪਰ ਅਸੀਂ ਚਾਰੇ ਕਿੱਲੇ ਜ਼ਮੀਨ ਆਪਦੀ ਸਾਡੀ ਵੱਟ ਪਵਾ ਦਿਓ, ਅਸੀਂ ਠੇਕੇ ਤੇ ਲਾਈਏ, ਅਸੀਂ ਹਿੱਸੇ ਤੇ ਲਾਈਏ, ਚਾਹੇ ਮੇਰਾ ਮੁੰਡਾ ਖੇਤੀ ਕਰੇ।
ਚਲੋ ਤਾਂ ਜਿਵੇਂ ਆਪਾਂ ਕਿਹਾ ਦੇਖ ਲਾਂਗੇ, ਜਿਵੇਂ ਹੋਊਗਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ ਜੀ।
ਹਾਂ, ਜੇ ਸਾਨੂੰ 12 ਲੱਖ ਰੁਪਇਆ ਆਏ ਹੋਏ ਨਾ, ਮੇਰੇ ਜਵਾਕਾਂ ਨੂੰ ਆ ਬੈਠੇ ਦੋਨੇ, ਕੋਈ ਨਿਆਣੇ ਨਹੀਂ ਹੈਗੇ ਵੀ ਸਾਡੇ ਤੇ ਕਰਜ਼ਾ ਵਾਲਾ ਹੈਗਾ, ਜਿਵੇਂ ਇਹਨਾਂ ਦਾ ਮਨ ਕਰੇ, ਜੇ ਗਹਿਣੇ ਵੀ ਕਰਨੀ ਪਈ ਇਹ ਕਿੱਲਾ ਕਿਸੇ ਚ ਹੋਰ ਆਂਢ ਗੁਆਂਢ ਚ ਕਰ ਦੇਣਗੇ, ਠੀਕ ਹੈ ਨਾ?
ਠੀਕ ਠੀਕ। ਚਲੋ ਉਹ ਤਾਂ ਤੁਹਾਡਾ ਮਸਲਾ ਰਹਿ ਗਿਆ।
ਦੁਨੀਆ ਵੱਸਦੀ ਹੈ ਪਿੰਡ ਦੇ ਵਿੱਚ ਹੋਰ।
ਨਹੀਂ ਨਹੀਂ, ਸਹੀ ਗੱਲ ਹੈ, ਇਹ ਤਾਂ ਕੋਈ ਤੁਹਾਡਾ ਮਸਲਾ ਹੈਗਾ, ਜਿਵੇਂ ਕਰੋਗੇ ਉਵੇਂ ਕਰਾ ਦਾਂਗੇ ਹੈਂ।
ਹਾਂ, ਪਰ ਉਹਨਾਂ ਚੋਂ ਸਾਡਾ ਬਾਣ ਛੁਡਾ ਦੇ, ਅਸੀਂ ਉਹਨਾਂ ਨੂੰ ਬਾਣ ਨਹੀਂ ਦੇਣਾਗਾ।
ਤੇ ਨਾ ਨਾ,
ਅਸੀਂ ਕਰਜ਼ਾ ਆਪਦਾ ਔਖੇ ਹੋ ਕੇ ਲਾ ਲਾਂਗੇ ਤਿੰਨੇ ਮਾਂ ਪੁੱਤ ਕੰਮ ਕਰਕੇ, ਪਰ ਉਹਨਾਂ ਨੂੰ ਤੂੰ ਸਿੱਧਾ ਕਹਿ ਦੇ ਵੀ ਭਾਈ ਉਹਨਾਂ ਦੇ 4 ਕਿੱਲਿਆਂ ਦੀ ਵੱਟ ਪਵਾ ਦਿਓ। ਜੇ 12 ਲੱਖ ਹੀ ਪਾਉਣਾ ਸਾਨੂੰ 12 ਹੀ ਪਾ ਦੇਣਾ, ਅਸੀਂ 12 ਹੀ ਝੋਲੇ ਚ ਪਵਾ ਲੈਣਾ। ਜਦੋਂ ਸਾਡਾ ਬੰਦਾ ਹੀ ਗਿਆ ਘਰੋਂ, ਅਸੀਂ ਕਹਿ ਦਿਆਂਗੇ ਵੀ ਅਸੀਂ ਉਹਦਾ
ਠੀਕ ਹੈ ਜੀ,
ਸਾਨੂੰ ਕੋਠੀ ਦਾ ਵੀ ਕੋਈ ਲਾਲਚ ਨਹੀਂ, ਕੋਠੀ
ਇਲਾਜ ਕਰਾਇਆ ਸੀ।
ਠੀਕ ਹੈ ਜੀ,
ਹਾਂ,
'ਚ ਵੀ ਰਹਿ ਲੈਣ, ਜਿਹੜੇ ਕੋਠੀ ਸਾਡੇ ਪੈਸੇ ਲੱਗਿਆ ਉਹ ਕਟਾ ਲਾਂਗੇ ਅਸੀਂ ਵਿੱਚ ਉਹਦੇ,
ਠੀਕ ਠੀਕ ਹੈ ਜੀ।
ਉਹ ਵਿੱਚ ਕਟਾ ਦਿਓ।
ਪਰ ਸਾਡੀ ਜ਼ਮੀਨ ਨਹੀਂ ਜਾਣੀ ਚਾਹੀਦੀ ਚਾਚਾ ਜੀ।
ਨਾ ਨਾ, ਕੋਈ ਨਹੀਂ, ਕੋਈ ਨਹੀਂ ਭਾਈ, ਕਰਾਵਾਂਗੇ ਜ਼ਰੂਰ, ਤੁਸੀਂ ਬੇਪਰਵਾਹ ਰਹੋ ਹੈਂ। ਹੋਰ ਚਾਹ ਪਾਣੀ ਉਹ ਕਰ ਦਿੰਦੇ ਹਾਂ।
ਨਾ ਜੀ ਬਸ,
ਬਸ ਬਸ ਠੀਕ ਹੈ।
ਹਾਂ, ਚਲੋ ਚੰਗਾ, ਧੰਨਵਾਦ ਜੀ ਤੁਹਾਡਾ ਹੈਂ।
ਧੰਨਵਾਦ। ਠੀਕ ਹੈ।
ਬਹੁਤ ਮਾੜੀ ਗੱਲ ਆ ਭਾਈ ਹੈਂ। ਚੱਲ ਮੈਂ ਜਾਂਦਾ ਹੁਣ 10-15 ਮਿੰਟਾਂ ਨੂੰ। ਕਿੱਕਰ ਸਿੰਘ, ਤੇਰੀ ਬਹੁਤ ਮਾੜੀ ਗੱਲ ਹੈ।
ਮਾੜੀ ਗੱਲ ਤਾਂ ਹੈਗੀ ਹੈ ਬਾਈ, ਜਦੋਂ ਉਹੀ ਗੱਲ ਫੈਸਲਾ ਨਹੀਂ ਕੋਈ ਮੈਂ ਕਰ ਸਕਦਾ। ਪਰ ਅਸਲ ਦੇ ਵਿੱਚ ਗੱਲ ਪਤਾ ਕੀ ਹੁੰਦੀ ਹੈ ਬਾਈ ਜਰਨੈਲ, ਜਦੋਂ ਜਵਾਕਾਂ ਦੀ ਚੱਲਣ ਲੱਗ ਜੇ ਨਾ, ਉੱਥੇ ਮੇਰੇ ਵਰਗਿਆਂ ਨੂੰ ਫਿਰ ਚੁੱਪ ਹੀ ਰਹਿਣਾ ਪੈਂਦਾ ਬਾਈ।
ਕਿਵੇਂ? ਠੀਕ ਹੈ। ਤੁਸੀਂ ਇਹਦੀ ਭਰਜਾਈ ਤੇ ਜਵਾਕਾਂ ਨੂੰ ਘਰੋਂ ਕੱਢਤਾ, ਨਾਲ ਉਹ ਜਵਾਨ ਕੁੜੀ ਹੈ, ਉਹ ਕਿੱਥੇ ਜਾ ਕੇ ਰਹਿਣਗੇ? ਇੰਨੀ ਠੰਡ ਆ, ਉੱਤੋਂ ਮੌਸਮ ਦਾ ਦੇਖ ਕਿਹੜਾ ਚੱਲੀ ਜਾਂਦਾ ਹੁਣ।
ਮੈਨੂੰ ਸਾਰੀ ਗੱਲ ਦਾ ਪਤਾ ਹੀ ਹੈ ਬਾਈ, ਪਰ ਹੁਣ ਇਹਦੇ ਚ ਮੈਂ ਕੀ ਕਰ ਸਕਦਾ?
ਤੇਰਾ ਬਹੁਤ ਵੱਡਾ ਕਸੂਰ ਆ, ਤੂੰ ਘਰ ਦਾ ਮੁਖੀ ਹੈ, ਕਹਿ ਕਿਉਂ ਨਹੀਂ ਸਕਦਾ?
ਉਹ ਮੁਖੀ ਭਰਾਵਾ ਮੈਂ ਤਾਂ ਨਾਮ ਦਾ ਹੀ ਆ, ਠੀਕ ਹੈ ਨਾ? ਜਿੱਥੇ ਤੀਵੀਂ ਦੀ ਚੱਲਦੀ ਹੋਵੇ, ਜਵਾਕਾਂ ਦੀ ਚੱਲਦੀ ਹੋਵੇ, ਉਹਦੇ ਮੇਰੇ ਵਰਗੇ ਮੁਖੀ ਨਹੀਂ ਰਹਿੰਦੇ ਹੁੰਦੇ।
ਤਾਂ ਤੀਵੀਂ ਦੀ ਕਿਵੇਂ ਚੱਲਦੀ ਹੈ?
ਚੱਲਦੀ
ਬਾਈ ਕੋਈ ਤੀਵੀਂ ਦੀ ਨਹੀਂ ਚੱਲਦੀ, ਠੀਕ ਹੈ, ਇਸੇ ਦੀ ਚੱਲਦੀ ਹੈ। ਸਿਰਫ ਕੀ ਝਗੜਾ ਹੋਇਆ ਸੀ, ਅਸੀਂ ਉਹਨਾਂ ਨੂੰ ਆਪਦੇ ਆਪ ਨਹੀਂ ਕੱਢੇ ਬਾਹਰ ਧੱਕੇ ਮਾਰ ਕੇ, ਉਹ ਤਾਂ ਆਪਦੇ ਆਪ ਗਏ ਨੇ।
ਠੀਕ ਹੈ ਭੈਣ ਜੀ।
ਪੈਸੇ ਲੈਣੇ ਸੀ ਸਿਰਫ, ਮੁੰਡੇ ਨੇ ਕਹਿਤਾ ਵੀ ਚੱਲ ਭਾਈ ਸੋਤੋਂ ਪੈਸਾ ਤੇ ਲੈ ਲੈਣਾ, ਉਹ ਹਿਸਾਬ ਕਿਤਾਬ ਕਰ ਲਓ।
ਕੀ ਗੱਲ ਕੁਲਦੀਪ?
ਮੁੰਡੇ ਨੇ ਕਿਹਾ ਸੀ, ਮੁੰਡੇ ਨੇ ਕੱਲਾ ਕਿਹਾ ਨਹੀਂ ਬਾਈ, ਮੈਂ ਤੁਹਾਨੂੰ ਗੱਲ ਦੱਸਦਾ, ਤੁਸੀਂ
ਹਾਂਜੀ ਹਾਂ।
ਦੱਸੋ ਜੀ।
ਹੁਣ ਆ ਗਏ ਹੋ।
ਹਾਂ,
ਮੇਰਾ ਤਾਂ ਮੁੰਡਾ ਹੁਣ ਭਾਈ ਮੈਨੂੰ ਤਾਂ ਮੈਂ ਸੱਚੀ ਗੱਲ ਕਹੇ ਹੁਣ ਮੈਥੋਂ ਵੀ ਰਿਹਾ ਨਹੀਂ ਜਾਂਦਾ, ਗਲ 'ਚ ਹੱਥ ਪਾਉਣ ਤੱਕ ਗਿਆ ਬਈ। ਇਹਦੇ ਭਰਜਾਈ ਇਹਦੀ ਮਾਵਾਂ ਵਰਗੀ ਹੈ, ਦੱਸ ਚੰਗਾ ਲੱਗਦਾ ਇਹਦੇ ਵਾਸਤੇ?
ਮਾੜੀ ਗੱਲ ਹੈ ਕੁਲਦੀਪ ਤੇਰੀ ਇਹ।
ਹਾਂ,
ਉਹ ਨਹੀਂ ਸਰਪੰਚ ਸਾਹਿਬ ਜੀ, ਉਹ ਗੱਲ ਹੀ ਇਦਾਂ ਨਹੀਂ ਕਰੀ, ਨਾਲ ਇਹ ਗੱਲ ਤਾਂ ਹੋਈ ਨਹੀਂ। ਬਸ ਡੈਡੀ ਤਾਂ ਹਰ ਵੇਲੇ ਨਾ ਉਹਨਾਂ ਦੀ ਪੱਖ ਲਈ ਨਾ।
ਹੱਥੋਂ ਪਾਈ ਕਰਦਾ ਨਹੀਂ ਸੀ ਤੂੰ? ਪਹਿਲੀ ਗੱਲ ਤਾਂ ਤੂੰ ਆਂਦੇ ਵੀ ਉਹ ਜਵਾਕ ਤੇਰੇ ਹੱਥਾਂ 'ਚ ਪਲਿਆ ਹੋਇਆ, ਤੂੰ ਉਹਦੇ ਤਿੰਨ ਮਾਰੀਆਂ ਯਾਰ, ਕਮਾਲ ਕਰਦਾ ਤੂੰ ਹੈ।
ਇੱਕ ਮਿੰਟ
ਚਲੋ ਇਹਨੂੰ ਬੋਲਣ ਦੇ। ਹਾਂ ਤੂੰ ਦੱਸ ਕੁਲਦੀਪ ਫਿਰ।
ਮੈਂ ਤਾਂ ਜੀ ਇਹ ਗੱਲ ਕਹੀ ਸੀ, ਦੇਖੋ ਜੀ ਹੁਣ ਤੁਹਾਨੂੰ ਵੀ ਪਤਾ ਸਾਰੇ ਬਿਮਾਰੀ ਦੇ ਪੈਸੇ ਅਸੀਂ ਨਹੀਂ ਲਾਏ ਨੇ, ਲਾਏ ਕਿ ਨਾ ਲਾਏ? ਤੇ ਹੁਣ ਅਸੀਂ ਨੇ ਜਦੋਂ ਪੈਸੇ ਮੰਗ ਲਏ ਤਾਂ ਸਿੱਧੀ ਇਹਦਾ ਨਾ ਸਾਡੇ ਤਾਂ ਹੈ ਨਹੀਂਗੇ, ਸਿੱਧੀ ਨਾ ਹੀ ਕਰਤੀ ਜੀ। ਕਿਉਂ, ਕੀ ਗੱਲ ਜੀ?
ਚੱਲ ਕੋਈ ਨੀ, ਜਿਹੜੇ ਪੈਸਿਆਂ ਦੀ ਗੱਲ ਉਹ ਵੀ ਹੱਲ ਹੋ ਜਾਊਗਾ, ਹੌਲੀ ਹੌਲੀ ਮਿਲ ਜਾਣਗੇ ਪੈਸੇ ਤਾਂ।
ਬਾਈ ਉਹਨਾਂ ਨੇ, ਸੁਣੋ ਮੇਰੀ ਗੱਲ, ਮੈਂ ਤੁਹਾਨੂੰ ਗੱਲ ਦੱਸਦਾ, ਉਹਨਾਂ ਨੇ ਉਹਨੂੰ ਇਹ ਗੱਲ ਕਹੀ ਸੀ ਵੀ ਹਾੜੀ ਸੋਣੀ ਸਾਡੇ ਤੋਂ ਪੈਸੇ ਲਈ ਚਲੋ, ਅਸੀਂ ਨਹੀਂ ਕਹਿੰਦੇ ਪੈਸੇ ਦਿੰਦੇ ਨਹੀਂ, ਹਾੜੀ ਸੋਣੀ ਪੈਸੇ ਤੋਂ ਲਈ ਚਲੋ ਸਾਡੇ ਤੋਂ, ਕਰਨਾ ਕਮਾਉਣਾ ਤਾਂ ਬਈ ਅਸੀਂ, ਉਹ ਤਾਂ ਜਵਾਕ ਆ, ਉਹ ਕਿੱਥੋਂ ਕਰੂਗਾ?
ਉਹ ਤਾਂ ਹੈ ਛੋਟਾ ਜਿਹਾ ਜਵਾਕ ਹੈ ਜੇ।
ਹਾਂ, ਤੇ ਇਹਨਾਂ ਦੀ ਜ਼ਮੀਨ ਚੋਂ ਕਰਨਾ ਕਰਾਉਣਾ ਭਾਈ, ਪਰ ਆ ਬੈਠੇ ਤੂੰ, ਠੀਕ ਹੈ, ਆ ਮੇਰੇ ਸਾਹਮਣੇ ਆਪਾਂ ਤਾਂ ਗੱਲ ਕਰਦੇ ਆ ਸੱਚੀ, ਠੀਕ ਹੈ ਨਾ?
ਠੀਕ ਹੈ,
ਆ ਇਹ ਲੱਗਦਾ ਮਾਂ ਮਗਰ ਭਾਈ, ਤੇ ਇਹ ਆਪ ਮਾਰੀ ਚੱਲਦੀ ਹੈ।
ਨਾ ਸਰਪੰਚ ਸਾਹਿਬ, ਹੁਣ ਇਹ ਐਂ ਬੋਲਦਾ ਕਿ ਆਪ ਮਹਾਰੀ ਚੱਲਦੀ ਐ ਨਾ। ਮੈਂ ਕੀ ਆਪ ਮਹਾਰੀ ਚੱਲਦੀ ਐ? ਸਾਰੀ ਉਮਰ ਹੋ ਗਿਆ ਮੈਨੂੰ ਧੰਦੇ ਪਿੱਟਦੀ ਨੂੰ, ਮੰਜੇ ਤੇ ਬੈਠੀ ਨੂੰ ਉਹਨੂੰ ਰੋਟੀ ਦਿੰਦੀ ਸੀ, ਉਹਦੇ ਜਵਾਕਾਂ ਨੂੰ ਨਹੀਂ ਸੀ ਕਦੇ ਕਿਸੇ ਗੱਲ ਦਾ ਘਾਟਾ ਰੱਖਿਆ ਸੀ, ਹੈਂ, ਤਾਂ ਵੀ ਸਿਰ ਤੇ ਗਲੀਆਂ ਕਰਦੇ ਨੇ, ਮੈਥੋਂ ਨਹੀਂ ਉਹਨਾਂ ਖਵਾਇਆ ਜਾਂਦਾ।
ਠੀਕ ਹੈ। ਭੈਣ ਜੀ ਘਰੇ ਤਾਂ ਬੁੜੀਆਂ ਸਾਰੇ ਹੀ ਕੰਮ ਕਰਦੀਆਂ, ਜਿਹੜਾ ਤੁਸੀਂ ਘਰੋਂ ਕੱਢਣਾ ਬਹੁਤ ਮਾੜੀ ਗੱਲ ਕਰੀ ਹੈ।
ਲੈ ਸਰਪੰਚ ਸਾਹਿਬ, ਅਸੀਂ ਤਾਂ ਆਪੀ ਮਾੜੀ ਗੱਲ ਕਰਤੀ ਜਦੋਂ ਦਿੱਤਾ ਹੋਇਆ ਮੰਗ ਲਿਆ ਹੈ। ਜਦੋਂ ਅਸੀਂ ਹੱਥੀ ਧਾਰੇ ਪੈਸੇ ਦਿੱਤੇ ਆ ਤਾਂ ਉਹਨਾਂ ਦਾ ਹੱਕ ਵੀ ਬਣਦਾ ਪੈਸੇ ਮੋੜਨ ਦਾ। ਸਾਰੀ ਗਲਤੀ ਤਾਂ ਸਾਡੇ ਬਾਪੂ ਦੀ ਆ, ਜਦੋਂ ਹਟਦੀ ਨਹੀਂ ਉਹਨਾਂ ਦੀ ਪੱਖਬਾਜੀ ਕਰਨ।
ਉਹ ਗਲਤੀ ਤਾਂ ਮੇਰੀ ਹੈਗੀ ਹੈ ਸਰਪੰਚ ਸਾਹਿਬ, ਹੈ ਜਦੋਂ ਮੈਂ ਇਹੋ ਜਿਹਾ ਕਵੀ ਜੰਮ ਲਿਆ ਤਾਂ ਮੇਰੀ ਤਾਂ ਗਲਤੀ ਆਪ ਹੀ ਹੋਊਗੀ। ਹੁਣ ਦੇਖ ਲਿਆ ਤੁਸੀਂ ਤੁਹਾਡੇ ਸਾਹਮਣੇ ਕਿਵੇਂ ਬੋਲਦਾ ਮੈਨੂੰ।
ਲੈ ਦੇਖ
ਤੂੰ ਸਰਪੰਚ ਦੇ ਸਾਹਮਣੇ ਪਿਓ ਨੂੰ ਸਿੱਧਾ ਨਹੀਂ ਬੋਲਦਾ, ਫਿਰ ਉਹਨਾਂ ਨੂੰ ਕਿੱਥੇ ਸਿੱਧਾ ਬੋਲਦਾ ਹੋਏਗਾ?
ਸਰਪੰਚ ਸਾਹਿਬ, ਬਾਪੂ ਨੂੰ ਵੀ ਸਮਝਣਾ ਚਾਹੀਦਾ, ਮੈਂ ਵੀ ਤਾਂ ਕੱਲ ਨੂੰ ਆਪਣਾ ਵਿਆਹ ਕਰਵਾਉਣਾ ਜੀ, ਇਹ ਤਾਂ ਉਹਨਾਂ ਦੀ ਪੱਖਬਾਜੀ ਕਰੀ ਜਾਂਦਾ ਗਾ।
ਪੱਖਬਾਜੀ ਨਹੀਂ, ਉਹ ਮੁਖੀ ਬੰਦਾ, ਉਹ ਸਾਰਿਆਂ ਦਾ ਸੋਚਦਾ, ਤੁਹਾਡਾ ਵੀ ਸੋਚਦਾ, ਉਹਨਾਂ ਦਾ ਵੀ ਸੋਚਦਾ ਗਾ।
ਸਰਪੰਚ ਸਾਹਿਬ,
ਸੋਚਦਾ ਹੁੰਦਾ ਨਾ ਜੀ।
ਹਾਂ
ਪਿਓ ਨੂੰ ਵੀ ਸੋਚਣਾ ਚਾਹੀਦਾ ਆਪਦੇ ਪੁੱਤ ਬਾਰੇ, ਇਹ ਤਾਂ ਭੋਰਾ ਨਹੀਂ ਸੋਚਦਾ ਉਹਦੇ ਬਾਰੇ।
ਮੇਰੀ ਗੱਲ ਸੁਣ ਬਾਈ, ਘਰ ਦੇ ਵਿੱਚ ਸਭ ਕੁਝ ਹੈ, ਜੇ ਤਾਂ ਨਹੀਂ ਹੈਗਾ ਤਾਂ ਬਾਈ ਮੈਨੂੰ ਤਾਂ ਕਹਿ ਦੇ, ਠੀਕ ਹੈ ਨਾ?
ਹਾਂਜੀ
ਤੂੰ ਸਿਆਣਾ ਮੈਣਾ ਬੰਦਾ, ਤੂੰ ਦੱਸ ਦੇ ਮੈਂ ਕਦੇ ਗਿੱਲੇ ਗੋਹੇ ਤੇ ਪੈਰ ਧਰਿਆ ਜਾਂ ਅੱਜ ਤੱਕ ਕਿਸੇ ਦਾ ਮੈਂ ਕੋਈ ਲਿਆ ਹੋਵੇ ਤੇ ਮੋੜਿਆ ਨਾ ਹੋਵੇ, ਠੀਕ ਹੈ?
ਨਾ ਜੀ,
ਮੈਂ ਚਾਰ ਕਿੱਲੇ ਬਣਾਈ ਹੈ, ਮੈਂ ਗਵਾਏ ਨਹੀਂ, ਠੀਕ ਹੈ ਨਾ?
ਪਤਾ ਹੀ ਸਾਨੂੰ।
ਠੀਕ ਹੈ ਭਾਈ, ਜਦੋਂ ਉਹਨਾਂ ਦਾ ਹਿੱਸਾ ਹੈ, ਵਾਹੁੰਦਾ ਬੀਜਦਾ ਕੌਣ ਆ? ਮੈਂ, ਠੀਕ ਹੈ?
ਹਾਂਜੀ
ਤੇ ਸਾਂਝੇ ਘਰ 'ਚ ਫੇਰ ਵੀ ਲਾਈ ਜਾਂਦੇ ਆ। ਚੱਲ ਜੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਹਾੜੀ ਸੌਣੀ ਸਾਡੇ ਤੋਂ ਪੈਸੇ ਕੱਟੀ ਜਾਓ, ਤੇ ਉਹਨਾਂ ਨੂੰ 12 ਲੱਖ ਰੁਪਇਆ ਇਕੱਠਾ ਕਿੱਥੋਂ ਲਿਆ ਕੇ ਦੇਣਗੇ?
ਹਾਂਜੀ,
ਤੁਸੀਂ ਆਪ ਸਿਆਣੇ। ਇਹ ਮੈਨੂੰ ਹੁਣ ਇਸ ਗੱਲ ਕਰਕੇ ਤੁੰਨਦੇ ਆ ਵੀ ਤੂੰ ਉਹਨਾਂ ਨੂੰ ਕਹਿ 12 ਲੱਖ ਰੁਪਇਆ ਲੈ ਕੇ ਆਉਣਗੇ ਤੇ ਆਪਦਾ ਉਹ ਕਰਨਗੇ।
12 ਲੱਖ ਇਕੱਠਾ ਆਉਂਦਾ ਵੀ ਨਹੀਂਗਾ ਜੀ।
ਉਹਨਾਂ ਨੇ ਭਾਈ ਕੁੜੀ ਦਾ ਵੀ ਕਰਨਾ, ਹੈ ਜਵਾਨ ਕੁੜੀ ਘਰੇ ਬੈਠੀ, ਉਹਨਾਂ ਵੀ ਕਰਨਾ।
ਸਹੀ ਗੱਲ ਹੈ।
ਆਹ ਬੰਨੇ ਤੇਰੇ ਮੂਹਰੇ ਹੱਥ ਬਈ, ਮੈਂ ਤਾਂ ਤੁਹਾਡੇ ਪਾਏ ਦਾ ਨਹੀਂ, ਠੀਕ ਹੈ ਨਾ? ਸਿੱਧੀ ਗੱਲ ਹੈ, ਜਿਵੇਂ ਤੁਸੀਂ ਨਿਬੜਨਾ ਆਪਦਾ ਆਪੇ ਨਿਬੜ ਲਓ, ਮੈਨੂੰ ਨਾ ਮੈਨੂੰ ਵਿੱਚੋਂ ਕੱਢੋ, ਜਿਹੜੀ ਗੱਲ ਹੈ ਮਾਂ ਪੁੱਤ ਕਰ ਲਓ ਜਿਹੜਾ ਤੁਸੀਂ ਕਰਨਾ।
ਫਿਰ ਲੈ ਦੇਖ ਲਓ, ਵਿੱਚੋਂ ਕੱਢੋ।
ਦੇਖ ਲਓ
ਫਿਰ ਤੂੰ ਉਹਨਾਂ ਦੀ ਪੱਖਬਾਜ਼ੀ ਕਿਉਂ ਕਰਦਾ?
ਹਾਏ ਓਏ ਰੱਬਾ, ਓਏ ਮੈਂ ਕੀ ਪੱਖਬਾਜ਼ੀ ਕਰ ਲਈ ਓਏ
ਮੇਰੀ ਗੱਲ ਸੁਣ,
ਹਾਂ, ਪੱਖਬਾਜ਼ੀ ਕਰਦਾ।
ਉਹਦੀ? ਜੇ ਤਾਂ ਪੱਖਬਾਜ਼ੀ ਮੈਂ ਤੇਰਾ ਵਿਗਾੜ ਕੇ ਉਹਨਾਂ ਦਾ ਬਣਾਇਆ ਹੋਵੇ, ਫਿਰ ਤੂੰ ਮੈਨੂੰ ਆਖੇ।
ਤੂੰ ਮੈਨੂੰ ਕੁਲਦੀਪ ਇੱਕ ਗੱਲ ਸੁਣ, ਉਹ ਤੇਰੀ ਭੈਣ ਨਹੀਂ ਲੱਗਦੀ?
ਸਰਪੰਚ ਸਾਹਿਬ, ਭੈਣ ਵੀ ਲੱਗਦੀ ਐ, ਭਰਾ ਵੀ ਲੱਗਦਾ ਐ।
ਇੱਧਰ ਮੂੰਹ ਇੱਧਰ ਕਰ, ਮੂੰਹ ਇੱਧਰ ਕਰ, ਪਰਾਂ ਮੂੰਹ ਕਰਕੇ। ਹਾਂਜੀ ਹਾਂਜੀ,
ਉਹ ਐਡਾ ਕੁ ਚੀਚਲਾ, ਪਤਾ ਮੇਰੇ ਮੁੰਡੇ ਨੂੰ ਕੀ ਕੁਛ ਬੋਲਿਆ ਉਹਦੇ?
ਉਹਨੇ ਬੋਲਣਾ ਹੀ ਸੀ ਜਦੋਂ ਅਗਲੇ ਨੇ ਗਲ 'ਚ ਹੱਥ ਪਾ ਲਿਆ।
ਹਾਂ, ਪਾ ਲਿਆ ਗਲ 'ਚ ਹੱਥ।
ਹਾਂ, ਜਦੋਂ ਮਾਂ ਨੂੰ ਮਾਂ ਦੇ ਗਲ 'ਚ ਹੱਥ ਪਾਉਂਦਾ ਸੀਗਾ, ਅਗਲਾ ਤਾਂ ਬੋਲੂਗਾ ਹੀ ਫਿਰ।
ਹਾਂ,
ਉਹ ਬਸ ਕਰ ਬਾਪੂ, ਬਸ ਕਰ, ਤੂੰ ਤਾਂ ਉਹਨਾਂ ਦੀ ਕੁਰਬਾਨੀ ਹੈ, ਜਿੰਨਾ ਮਰਜ਼ੀ ਉਹ ਕਰਵਾ ਲਾ, ਠੀਕ ਹੈ ਨਾ?
ਬਾਈ ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦਾ, ਮੈਨੂੰ ਇਸ ਝੇਣੇ ਚੋਂ ਕੱਢ ਦੇ।
ਐਂ ਝੀੜੇ ਚੋਂ ਹੀ ਨਿਕਲਦਾ। ਜਾਂ ਤਾਂ ਤੂੰ ਉਹਨਾਂ ਨੂੰ ਹਾੜੀ ਸੋਹਣੀ ਕੱਟੀ ਚੱਲ ਉਹਨਾਂ ਦਾ, ਤੇ ਜਾਂ ਉਹਨਾਂ ਦਾ ਵੰਡ ਕੇ ਅੱਧਾ ਉਹ ਦੇ ਦੇ, ਹਿੱਸਾ ਦੇ ਦੇ।
ਲੈ ਆਹ ਕਿਹੋ ਜਿਹੀ ਗੱਲ ਹੋਈ ਸਰਪੰਚ ਸਾਹਿਬ, ਐਂ ਕੋਈ ਅੱਧ ਦੇ ਦੀ ਉਹਨਾਂ ਨੂੰ?
ਕਿਉਂ ਕਿਉਂ ਜੋ ਉਹਨਾਂ ਦਾ ਹੱਕ ਹੀ ਅੱਧਾ ਬਣਦਾ ਗਾ।
ਲੈ ਸਾਰਾ ਤਾਂ ਅਸੀਂ ਤਾਂ ਆਪ ਕਰਦੇ ਰਹੇ ਹਾਂ, ਖੇਤੀਬਾੜੀ ਤੇ ਜੋ ਵੀ ਰੇਹ ਸਪਰੇ ਨੇ ਸਾਰਾ ਅਸੀਂ ਆਪਦੇ ਕੋਲੋਂ ਲੈਂਦੇ ਆ। ਹੁਣ ਤੱਕ ਜੋ ਘਰ ਦਾ ਬਣਾਇਆ ਨਾ, ਅਸੀਂ ਨੇ ਆਪ ਬਣਾਇਆ ਜੀ।
ਉਹ ਫਿਰ ਕੱਟ ਕੇ ਦੂਜਾ ਤਾਂ ਘਰੇ ਆਉਂਦਾ ਸੀਗਾ।
ਨਾ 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 ਜੀ, ਸਾਨੂੰ ਤਾਂ ਪੈਸੇ ਚਾਹੀਦੇ ਨੇ, ਸਾਡਾ ਤਾਂ 12 ਲੱਖ ਰੁਪਏ ਚਾਹੀਦਾ ਸਾਨੂੰ ਤਾਂ।
ਕਾਕਾ ਮੇਰੀ ਇੱਕ ਗੱਲ ਸੁਣ ਲੈ, ਅੱਜ ਤਾਂ ਮੈਂ ਆਇਆਗਾ, ਕੱਲ ਨੂੰ ਫਿਰ ਸਾਰੀ ਪੰਚਾਇਤ ਆਊਗੀ, ਫਿਰ ਹੀ ਤੁਹਾਨੂੰ ਦੇਣਾ ਹੀ ਪਊਗਾ।
ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਜੇ ਉਹਨਾਂ ਨੂੰ ਅੱਧ ਦੇਤਾ, ਉਹ 12 ਲੱਖ ਰੁਪਈਆ ਕਿੱਥੋਂ ਮੋੜਨਗੇ ਸਾਡਾ?
ਤੇ ਉਹੀ ਤਾਂ ਕਹੀ ਜਾਂਦਾ ਮੈਂ, ਹਾੜੀ ਸੋਹਣੀ ਕੱਟ ਲਿਆ ਕਰੋ ਫਿਰ।
ਅਸੀਂ ਨਹੀਂ ਕੱਟਦੇ ਜੀ।
ਅਸੀਂ ਤਾਂ ਭਾਈ ਕੱਟਦੇ ਨਹੀਂ ਨਾ ਹਾੜੀ ਸੋਹਣੀ ਕੱਟੀਆ, ਸਾਨੂੰ ਤਾਂ ਨਗਦ ਚਾਹੀਦਾ। ਅੱਜ ਤੱਕ ਮੇਰੇ ਪੇਕਿਆਂ ਤੱਕ ਕੱਪੜੇ ਲੀੜੇ ਆਉਂਦੇ ਰਹੇ ਆ ਉਹਦੇ, ਹੈ ਉਹਦੇ ਪੇਕਿਆਂ ਤੋਂ ਤਾਂ ਇੱਕ ਚੁੰਨੀ ਵੀ ਨਹੀਂ ਸਰੀ। ਗੱਲਾਂ ਕਰਦੇ ਇਹਨੂੰ ਕਿਹੜਾ ਸਾਰਾ ਪਤਾ ਨਹੀਂ।
ਚੱਲ ਉਹ ਤਾਂ ਉਹਦਾ ਚੱਲ ਜਿਹੋ ਜਿਹਾ ਕੋਈ ਗੁੰਜਾਇਸ਼ ਉਹ ਜਿਹਾ ਦੇਈ ਜਾਂਦਾ, ਉਹ ਗੱਲਾਂ ਨਾ ਇੱਥੇ ਵਿੱਚ ਪਾਓ। ਜਿਹੜੀ ਅੱਜ ਉਹਦਾ ਉਹ ਹੈ ਨਾ ਫੈਸਲਾ, ਉਹ ਦੱਸੋ ਮੈਨੂੰ।
ਜਦੋਂ ਉਹ ਗੱਲਾਂ ਸੁਣਾਉਂਦੀ ਐ, ਫਿਰ ਸੁਣਾਈਏ ਨਾ ਅਸੀਂ।
ਪਰ ਬੁੜੀਆਂ ਵਾਲੀਆਂ ਤਾਂ ਫਿਰ ਬੁੜੀਆਂ ਵੀ ਹੋਈ ਜਾਂਦੀਆਂ, ਫਿਰ ਪੰਚਾਇਤ ਤੇ ਨਹੀਂ ਬੋਲੋਗੇ ਤੁਸੀਂ ਗੱਲ।
ਸਰਪੰਚ ਸਾਹਿਬ, ਸਿੱਧੀ ਜੀ ਗੱਲ ਆ, ਸਾਡਾ ਫੈਸਲਾ ਤੇ ਇਹ ਹੈ, ਅਸੀਂ ਤਾਂ ਪੈਸੇ ਲਵਾਂਗੇ, ਸਿੱਧੀ ਜੀ ਗੱਲ ਆ, ਜੋ ਮਰਜ਼ੀ ਆਈ ਜਾਵੇ, ਠੀਕ ਹੈ ਨਾ ਜੀ?
ਚੱਲ ਕੋਈ ਨਹੀਂ ਫਿਰ
ਹਾਂਜੀ ਠੀਕ ਆ।
ਦੱਸ
ਦੇਖ ਲੈ ਬਾਈ ਜੀ, ਹਜੇ ਅੱਜ ਵੀ ਮੈਂ ਬੈਠਾਂਗਾ, ਹਜੇ ਤੁਸੀਂ ਕਰ ਲਓ ਰਾਏ।
ਆ ਦੇਖ ਲਿਆ ਤੂੰ, ਦੇਖ ਲਿਆ, ਆਹ ਹਾਲ ਹੈ ਮੇਰਾ ਘਰ ਦੇ ਚ, ਆਹ ਮੇਰੀ ਪੁੱਛ ਗਿੱਛ ਹੈ।
ਇਹ ਤਾਂ ਮੈਂ ਦੇਖ ਲਿਆ, ਇਹ ਤਾਂ ਮੈਂ।
ਫਿਰ ਤੁਸੀਂ ਆਖੋਗੇ ਵੀ
ਅੱਛਾ, ਤੇਰੀ ਪੁੱਛ ਗਿੱਛ ਹੈ, ਗੱਲਾਂ ਦੇਖ ਕਰਦਾ ਹੈ। ਜੇ ਮੇਰੇ ਮੁੰਡੇ ਨੇ ਕੋਈ
ਨਹੀਂ, ਜਦੋਂ ਗੱਲ ਪੂਰੀ ਹੋਈ ਤੇ ਉਹ ਕਿੱਧਰ ਜਾਂਦਾ ਹੈਗਾ? ਇੱਥੇ ਬੈਠ ਕੇ ਪਹਿਲਾਂ ਪੂਰੀ ਗੱਲ ਤਾਂ ਕਰ ਲਵੇ।
ਕਿਉਂ, ਹੁਣ ਰਹਿ ਕੀ ਗਿਆ ਬਾਕੀ? ਸਾਰੀ ਤੇ ਗੱਲ ਕਰਤੀ ਮੈਨੇ।
ਦੇਖ ਕਾਕਾ, ਐਂ ਗੱਲਾਂ ਨਹੀਂ ਹੁੰਦੀਆਂ ਜਿਹੜੇ ਹਿਸਾਬ ਨਾਲ ਤੂੰ ਕਹਿਣਾਗਾ, ਠੀਕ ਹੈ ਨਾ? ਸਿੱਧੀ ਗੱਲ ਹੈ। ਦੇਖ, ਪੈਸੇ ਉਹਨਾਂ ਦੇ ਐਸੇ ਹਿਸਾਬ ਨਾਲ ਹੀ ਆਉਣਗੇ ਭਾਈ, ਅੱਧ ਜੱਦ ਕਰਕੇ ਤੈਨੂੰ ਪੈਸੇ ਤੇਰੇ ਮਿਲ ਹੀ ਜਾਣਗੇ।
ਮੈਂ ਇਹਨਾਂ ਨੂੰ ਦੁਬਾਰਾ ਫਿਰ ਕਹਿ ਦੇ, ਆਪਾਂ ਤਾਂ ਪੈਸੇ ਚਾਹੀਦੇ, ਸਿੱਧੀ ਜੀ ਗੱਲ ਆ, ਠੀਕ ਆ ਨਾ? ਕਰੀ ਜਾਓ ਜਿਵੇਂ ਕਰਨਾ।
ਸਮਝਦਾ ਕਿ
ਭੈਣ ਜੀ ਪੈਸੇ ਆ ਜਾਣਗੇ, ਹੌਲੀ ਹੌਲੀ ਆਉਣਗੇ, ਬਾਹਲਾ ਹੋ ਨਾ ਕਰੋ, ਕਾਹਲੀ ਨਾ ਕਰੋ, ਕਾਹਲੀ ਉਹ ਵੀ ਤੁਹਾਡਾ ਪਰਿਵਾਰ ਹੀ ਹੈ।
ਨਹੀਂ, ਇਹਨੂੰ ਕਿਹੜਾ ਪਤਾ ਨਹੀਂ ਘਰੇ 5 ਰੁਪਈਏ ਨਹੀਂ ਹੈ। ਜਿੰਨੇ ਕਮਾਉਂਦੇ ਸੀ ਉਹਦੇ ਪੁੱਤ ਦੀ ਪੜ੍ਹਾਈ ਤੇ ਵੀ ਲਾਏ, ਉਹਦੀ ਧੀ ਦੀ ਪੜ੍ਹਾਈ ਤੇ ਵੀ ਲਾਏ, ਅਸੀਂ ਕੀ ਨਹੀਂ ਲਾਇਆ?
ਉਹ ਤਾਂ ਫਿਰ ਇਹਦਾ ਫਰਜ਼ ਵੀ ਸੀਗਾ
ਤੇ ਫਰਜ਼ ਸੀ, ਫਿਰ ਉਹ ਫਰਜ਼ ਤੇ ਰਹੇ ਨੇ।
ਇਹਨਾਂ ਨੇ ਨਹੀਂ ਨਾ ਸੋਚਿਆ ਵੀ ਪਿੰਡ 'ਚ ਮੈਨੂੰ ਕੀ ਕਹਿਣਗੇ ਵੀ ਭਾਈ ਨਾਲ ਦੇ ਜੰਮੇ ਦੀ ਜਵਾਕ ਸੀਗੇ ਤੇ ਤਾਂ ਕਰਕੇ ਅਨਪੜ੍ਹ ਫਿਰਦੇ ਆ, ਵੀ ਸ਼ਰੀਕ ਤਾਂ ਸ਼ਰੀਕ ਬਣ ਕੇ ਦਿਖਾਤਾ ਇਹਨੇ।
ਨਾ, ਉਹ ਤਾਂ ਤੂੰ ਤਾਂ ਉਹਦਾ ਵਧੀਆ ਫਰਜ਼ ਨਿਭਾਈ ਜਾਂਦਾ ਗਾ, ਤੈਨੂੰ ਤਾਂ
ਹਾਂ, ਮੈਂ ਤਾਂ ਵੀ ਇਹ ਤਾਂ ਫਰਜ਼ ਨਿਭਾਉਣਾ, ਪਰ ਗੱਲ ਆਹ ਘਰੇ ਵੀ ਤਾਂ ਆਹ ਹਾਲ ਹੁੰਦਾ ਮੇਰਾ।
ਚਲ ਠੀਕ ਹੈ, ਉਹਨਾਂ ਦਾ ਫਰਜ਼ ਨਿਭਾ ਲਾ।
ਤਾਂ ਹੀ ਮੈਂ।
ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਹਿਸਾਬ ਲਾ ਲੈ ਫਿਰ ਤੇਰੇ ਨਾਲ ਕੀ ਬਣੂਗਾ। ਆ ਮੁੜ ਕੇ ਅੱਖਾਂ 'ਚ ਘਸੁੰਨ ਦੇ ਦੇ ਰੋਵੇਂਗਾ।
ਕੋਈ ਗੱਲ ਨੀ, ਰੋ ਲੂੰਗਾ ਮੈਂ, ਜਾ ਤੂੰ ਵਗ ਜਾ।
ਹਾਂ, ਬਸ ਆਹੀ ਕੁਛ ਹੈ। ਅਕੇ ਜਾ ਤੂੰ, ਅਸੀਂ ਤਾਂ ਵਗ ਜਾਂਦੇ ਆ, ਤੂੰ ਉਹਨਾਂ ਨੂੰ ਨੇੜੇ ਲਾ ਕੇ ਰੱਖ, ਉਹਨਾਂ ਤੋਂ ਨਾ ਕੁਛ ਉਹ ਕਰੀ।
ਮੇਰੇ ਲਈ ਤਾਂ ਭਾਈ ਦੋਨੇ ਇੱਕੋ ਜਿਹੇ ਆ, ਮੈਂ ਕਿਹੜਾ ਦੱਸ ਉਹਨਾਂ ਨੂੰ ਕੁਝ ਜ਼ਿਆਦਾ ਉਹ ਕਰਤਾ ਆ। ਮੈਂ ਤਾਂ ਜਿਹੜੀ ਗੱਲ ਹੈ, ਮੈਂ ਤਾਂ ਰਾਹ ਸਿਰ ਦੀ ਗੱਲ ਕਰਦਾ ਵੀ 12 ਲੱਖ ਰੁਪਏ ਇਕੱਠਾ ਭਲੀਏ ਲੋਕੇ, ਤੂੰ ਵੀ ਸੋਚ 12 ਲੱਖ ਰੁਪਏ ਕਿੱਥੋਂ ਲੈ ਕੇ ਆਉਣਗੇ ਉਹ?
ਨਾ ਉਹਦੇ ਤਾਂ 5 ਰੁਪਈਏ ਨਹੀਂ ਸੀ ਲੱਗਣ ਦਿੱਤੇ ਕਦੇ, ਜੋੜੇ ਨਹੀਂ ਉਹਨੇ, ਕਈ ਸਾਲ ਹੋ ਗਏ ਜੋੜਦੀ ਨੂੰ, ਸਭ ਕੁਛ ਆ ਉਹਦੇ ਕੋਲੇ। ਹਾਂ।
ਦੇਖ ਲਾ ਸਰਪੰਚ ਸਾਹਿਬ, ਆਹ ਕਰਦੇ ਆ ਮੇਰੇ ਨਾਲ ਤਾਂ।
ਮਾੜੀ ਗੱਲ ਹੈ ਜੀ ਇਹਨਾਂ ਦੀ, ਫਿਰ ਤੁਸੀਂ ਕੁਝ ਸੋਚੋ ਕੁਛ ਨਾ ਕੁਛ ਤਾਂ ਫਿਰ।
ਹੈਂ, ਹੁਣ ਮੈਂ ਕੀ ਸੋਚਾਂ? ਹੁਣ ਮੈਨੂੰ ਜਿਵੇਂ ਤੁਸੀਂ ਕਹਿ ਦੋਗੇ ਮੈਨੂੰ ਤਾਂ ਮਨਜ਼ੂਰ ਆ ਭਾਈ। ਮੈਨੂੰ ਤਾਂ ਇਹ ਵੀ ਪਤਾ ਜੇ ਮੈਂ ਇਹਨਾਂ ਨਾਲ ਵੈਰ ਲੈ ਕੇ ਉਹਨਾਂ ਨੂੰ ਪੈਸੇ ਉਹ ਕਰਦਾ, ਠੀਕ ਹੈ, ਤਾਂ ਵੀ ਮਰਦਾ, ਜੇ ਹਿੱਸਾ ਦੇਣਾ ਤਾਂ ਵੀ ਮਰਦਾ। ਮੇਰੀ ਗੱਲ ਸੁਣ ਸਰਪੰਚ ਸਾਹਿਬ,
ਠੀਕ ਹੈ ਜੀ।
ਤੁਸੀਂ ਮੈਂਬਰ ਸਾਹਿਬ ਨਾਲ ਸਾਰਿਆਂ ਨਾਲ ਗੱਲ ਕਰ ਲਓ, ਕੁਝ ਪੈਸੇ ਮੈਂ ਪੁੱਛ ਪੜਤਾਲ ਕਰ ਲੈਣਾ, ਕਿਵੇਂ ਨਾ ਕਿਵੇਂ ਕਰਕੇ ਮੈਂ ਭਰਜਾਈ ਕੋਲੇ ਜਾ ਕੇ ਆਉਂਗਾ।
ਠੀਕ ਹੈ ਜੀ।
ਪਰ ਗੱਲ ਐ, ਮੇਰੇ ਤਾਂ ਮੇਰਾ ਪਿੱਛਾ ਨਹੀਂ ਛੱਡਦੇ, ਨਿਗਾਹ ਰੱਖਦੇ ਮੇਰੇ ਤੇ ਤਾਂ।
ਸਮਝ ਗਿਆ ਮੈਂ ਤੁਹਾਡੀ ਗੱਲ।
ਕਿਵੇਂ ਨਾ ਕਿਵੇਂ ਕਰਕੇ ਜਾਂ ਕੁਝ ਮਾੜਾ ਮੋਟਾ ਆੜਤੀਏ ਤੋਂ ਫੜ ਕੇ ਕਿਸੇ ਹੋਰ ਇਹਨਾਂ ਨੂੰ ਕੁਛ ਨਾ ਕੁਛ ਦਿੰਨਾ, ਹੁਣ ਮੈਂ ਆਪੇ ਦੇ ਦੂੰਗਾ। ਬਾਕੀ ਮੈਂ ਤੁਹਾਡੇ ਕੋਲੇ ਆ ਕੇ ਸਾਰੀ ਗੱਲ ਦੱਸ ਦੂੰਗਾ ਜੇ ਮੇਰਾ ਹੱਲ ਹੋ ਗਿਆ ਤਾਂ।
ਹਨਾ, ਕੋਈ ਨਹੀਂ, ਹਾਂ ਤੁਸੀਂ ਜ਼ਰੂਰ ਹੱਲ ਕਰੋ ਨਾ ਹਾਲੇ।
ਹੈਂ, ਹੁਣ ਮੈਂ ਤਾਂ ਸਰਪੰਚ ਸਾਹਿਬ ਫਸਿਆ ਹੋਇਆ ਬੰਦਾ ਯਾਰ, ਮੈਂ ਤਾਂ ਹੁਣ ਇੱਧਰੋਂ ਵੀ ਬਣਾ, ਮੈਂ ਤਾਂ ਉੱਧਰੋਂ ਵੀ, ਦੋਨੇ ਪਾਸੇ ਜਾਣਾ ਬਾਈ।
ਚੱਲ ਕੋਈ ਨਹੀਂ, ਕੋਈ ਨਾ ਕੋਈ ਤਾਂ ਹੱਲ ਨਿਕਲੂਗਾ।
ਰਹੀ ਗੱਲ ਹੁਣ ਕੱਲ ਨੂੰ ਮੁੰਡੇ ਤੋਂ ਵੀ ਰੋਟੀ ਲੈ ਕੇ ਖਾਣੀ ਹੈ, ਜੇ ਇਹਦੇ ਮਗਰ ਨਹੀਂ ਲੱਗਦਾ ਤਾਂ ਤਾਂ ਵੀ ਮਰਦਾ।
ਉਹ ਤਾਂ ਗੱਲ ਸਹੀ ਹੈ ਤੁਹਾਡੀ, ਸਿਆਣੀ ਗੱਲ ਹੈ।
ਹਾਂ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਬਾਕੀ ਜਿਵੇਂ ਤੁਹਾਨੂੰ ਠੀਕ ਲੱਗਿਆ ਤੁਸੀਂ ਜਿਵੇਂ ਵੀ ਕਹੋਗੇ, ਆਪਾਂ ਬਾਹਰ ਨਹੀਂ ਜਾਂਦੇ ਤੁਹਾਡੇ ਤੋਂ।
ਨਾ ਨਾ, ਠੀਕ ਹੈ ਜੀ। ਹਾਂ।
ਮੈਂ ਆਪਦਾ ਪੈਸਿਆਂ ਦਾ ਹੱਲ ਕਰਕੇ ਤੁਹਾਨੂੰ ਦੱਸ।
ਚੰਗਾ ਜੀ ਫਿਰ। ਹੈਂ, ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ।
ਹਾਂ।